ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਦੇਹਰਾਦੂਨ ਜਾਣਾ। ਸਾਖੀ ਨਰੂਲੇ ਨਾਲ ਹੋਈ। ਬਾਬਾ ਜੀ ਕੁਝ ਸਮਾਂ ਕਰੋਲ ਦੇ ਟਿੱਬੇ ਪਰ ਸਾਰੇ ਪਾਸੇ ਵਿਚਰਦੇ ਰਹੇ। ਹੁਣ ਸੰਗਤਾਂ ਦੀ ਖਿੱਚ ਤੇ ਨਿਰੰਕਾਰੀ ਹੁਕਮ ਅਨੁਸਾਰ ਚਕਰੋਤਾ ਰੋਡ ਠਹਿਰੇ। ਜਿਉਂ-ਜਿਉਂ ਸੰਗਤਾਂ ਨੂੰ ਪਤਾ ਲੱਗਿਆ, ਦੂਰੋਂ ਨੇੜਿਓਂ ਸੰਗਤ ਆਉਣ ਲੱਗੀ। ਸਰਦਾਰ ਰਣਜੀਤ ਸਿੰਘ ਨਰੂਲਾ ਕੁਝ ਹੋਰ ਸਾਥੀ ਦਿੱਲੀ ਤੋਂ ਬਾਬਾ ਜੀ ਪਾਸ ਦਰਸ਼ਨ ਕਰਨ ਪੁੱਜੇ। ਸੇਵਾਦਾਰ ਦੇ ਰਾਹੀਂ ਹਜ਼ੂਰ ਦੇ ਅੱਗੇ ਤਿਲ ਫੁੱਲ ਭੇਟਾਂ ਧਰ ਕੇ ਦਰਸ਼ਨ ਮੇਲਾ ਕੀਤਾ। ਹਜ਼ੂਰ ਨੇ ਜੀ ਆਇਆਂ ਕਿਹਾ ਤੇ ਨਿਤਨੇਮ ਪੁੱਛਿਆ ਅਤੇ ਨਾਮ ਜਪਣ ਦੀ ਤਾਕੀਦ ਕੀਤੀ। ਹੁਣ ਹੁਕਮ ਹੋਇਆ, ਲੰਗਰ ਵਿੱਚੋਂ ਜਲ ਪਾਣੀ ਵਰਤਾ ਕੇ ਸੇਵਾ ਕਰੋ। ਅੱਗੋਂ ਸਤਬਚਨ ਕਰਕੇ ਸੇਵਾ ਕਰਨ ਲੱਗ ਪਏ। ਕੁਝ ਦਿਨ ਇੱਥੇ ਸੇਵਾ ਕਰਦੇ ਰਹੇ। ਇੱਕ ਦਿਨ ਕਾਰ ਵਿੱਚ ਸੈਰ ਕਰਦੇ ਕਰਦੇ ਕਿਤੇ ਦੂਰ ਜੰਗਲ ਵਿੱਚ ਚਲੇ ਗਏ। ਇੱਥੇ ਜਾਮਨਾਂ ਦੇ ਦਰੱਖਤ ਸਨ। ਸਾਰੇ ਜਾਮਨ ਖਾਣ ਲੱਗ ਗਏ। ਕੁਝ ਜਾਮਨਾਂ ਦੇ ਦਰੱਖਤਾਂ ਉੱਪਰ ਚੜ੍ਹ ਗਏ ਤੇ ਕੁਝ ਜਾਮਨ ਇਕੱਠੇ ਕਰ ਲਿੱਤੇ। ਹੁਣ ਵਿਚਾਰ ਅਨੁਸਾਰ ਨੇੜੇ ਹੀ ਇੱਕ ਝੁੱਗੀ ਸੀ, ਉਸ ਪਾਸੋਂ ਲੂਣ ਲਿਆਂਦਾ ਤੇ ਜਾਮਨਾਂ ਨੂੰ ਲਾ ਕੇ ਖਾ ਰਹੇ ਸੀ ਕਿ ਦੂਜੇ ਪਾਸਿਓਂ ਬਾਬਾ ਜੀ ਦੀ ਕਾਰ ਆ ਗਈ। ਇਹਨਾਂ ਸਾਰਿਆਂ ਨੇ ਬਾਬਾ ਜੀ ਨੂੰ ਮੱਥਾ ਟੇਕਿਆ। ਹੁਣ ਬਾਬਾ ਜੀ ਨੇ ਪੁੱਛਿਆ, ਤੁਸੀਂ ਇੱਥੇ ਕਿਸ ਤਰ੍ਹਾਂ ਆਏ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਸੈਰ ਕਰਦੇ ਕਰਦੇ ਆਹ ਜਾਮਨਾਂ ਦੇ ਦਰੱਖਤ ਦੇਖ ਕੇ ਇੱਥੇ ਰੁਕ ਗਏ ਹਾਂ ਤੇ ਜਾਮਨ ਖਾਣ ਲੱਗ ਗਏ ਹਾਂ। ਬਾਬਾ ਜੀ ਨੇ ਕਿਹਾ, ਜਿਸ ਦੀਆਂ ਜਾਮਨਾਂ ਤੇ ਲੂਣ ਖਾਧਾ ਹੈ, ਛੇਵਾਂ ਹਿੱਸਾ ਤੁਹਾਡੀ ਕਮਾਈ ਵਿੱਚੋਂ ਤਾਂ ਉਹ ਲੈ ਗਿਆ, ਤੁਹਾਡੇ ਪੱਲੇ ਕੀ ਰਿਹਾ? ਘਰੋਂ ਆਏ ਸੰਤਾਂ ਦੇ ਦਰਸ਼ਨ ਤੇ ਸੇਵਾ ਕਰਕੇ ਕੁਝ ਖੱਟ ਕੇ ਘਰ ਲੈ ਜਾਈਏ। ਜੇ ਕਮਾਈ ਕਰਕੇ ਲੋਕਾਂ ਨੂੰ ਹੀ ਦੇਣੀ ਹੈ ਤਾਂ ਇੱਥੇ ਆਉਣ ਦਾ ਕੀ ਲਾਭ ਹੋਇਆ? ਇਹ ਬਚਨ ਹੋ ਹੀ ਰਹੇ ਸੀ ਕਿ ਝੁੱਗੀ ਵਾਲੇ ਵੀ ਸਾਰਾ ਪਰਿਵਾਰ ਬਾਲ ਬੱਚਾ ਬਾਬਾ ਜੀ ਦੇ ਪਾਸ ਦਰਸ਼ਨ ਕਰਨ ਆ ਗਿਆ। ਬਾਬਾ ਜੀ ਨੇ ਕੁਝ ਪ੍ਰਸ਼ਾਦੇ ਤੇ ਫਲ ਫਰੂਟ ਇਹਨਾਂ ਨੂੰ ਦਿੱਤੇ ਤੇ ਆਪ ਉੱਥੋਂ ਚਲੇ ਗਏ। ਹੁਣ ਇਹ ਬੜੇ ਹੈਰਾਨ ਹੋਏ ਤੇ ਝੁੱਗੀ ਵਾਲਿਆਂ ਤੋਂ ਪੁੱਛ ਕੀਤੀ ਕਿ ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ? ਉੱਤਰ ਵਿੱਚ ਦੱਸਿਆ ਕਿ ਦਿਹਾੜੀ ਦਪਾ ਕਰਕੇ ਬਾਲ ਬੱਚੇ ਦਾ ਗੁਜ਼ਾਰਾ ਕਰਦੇ ਹਾਂ। 2 ਦਿਨ ਹੋਏ ਹਨ, ਦਿਹਾੜੀ ਕੋਈ ਮਿਲੀ ਨਹੀਂ ਤੇ ਬਾਲ ਬੱਚੇ ਸਮੇਤ ਭੁੱਖੇ ਬੈਠੇ ਹਾਂ। ਆਹ ਜੋ ਸੰਤਾਂ ਨੇ ਪ੍ਰਸ਼ਾਦੇ ਤੇ ਫਲ ਦਿੱਤੇ ਹਨ, ਖਬਰੇ ਸਾਡੀ ਹੀ ਭੁੱਖ ਦੂਰ ਕਰਨ ਵਾਸਤੇ ਦਿੱਤੇ ਹਨ। ਹੋਰ ਸਾਡੇ ਪਾਸ ਤਾਂ ਲੂਣ ਤੋਂ ਬਿਨਾਂ ਕੁਝ ਵੀ ਖਾਣ ਨੂੰ ਨਹੀਂ ਸੀ। ਇਹ ਸੁਣ ਕੇ ਬੜੇ ਹੈਰਾਨ ਹੋਏ ਤੇ ਵਾਪਸ ਬਾਬਾ ਜੀ ਪਾਸ ਪੁੱਜੇ। ਅੱਜ ਬਾਬਾ ਜੀ ਨੇ ਸ਼ਾਮ ਨੂੰ ਦੀਵਾਨ ਵਿੱਚ ਐਸੇ ਪਰਥਾਏ ਬਚਨ ਕੀਤੇ ਕਿ ਸਿੱਖ ਮੰਗਤਾ ਨਹੀਂ, ਸਿੱਖ ਦਾਤਾ ਹੈ। ਜੇ ਦਾਤਾ ਹੀ ਮੰਗਣ ਲੱਗ ਜਾਏ ਤਾਂ ਗੁਰੂ ਨੂੰ ਲਾਜ ਆਉਂਦੀ ਹੈ। ਸਿੱਖ ਨੇ ਗੁਰੂ ਪਾਸੋਂ ਮੰਗਣਾ ਹੈ, ਹੋਰ ਪਾਸੋਂ ਕੋਈ ਚੀਜ਼ ਲੈਣੀ ਹੋਵੇ ਤਾਂ ਮੁੱਲ ਨਾਲ ਲਓ। ਮੁੱਲ ਲੈਣ ਨਾਲ ਪੁੰਨ ਨਹੀਂ ਘਟਦੇ, ਮੁਫਤ ਲੈਣ ਨਾਲ ਪੁੰਨ ਘਟਦੇ ਹਨ। ਭਾਵ ਆਪਣੀ ਕਮਾਈ ਵਿੱਚੋਂ ਪੁੰਨ ਦੇਣੇ ਪੈਂਦੇ ਹਨ ਤੇ ਲੂਣ ਖਾਣ ਵਾਲੇ ਨੂੰ ਬਹੁਤ ਕਮਾਈ ਦੇਣੀ ਪੈਂਦੀ ਹੈ। ਜੇਕਰ ਲੂਣ ਖੁਆਉਣ ਵਾਲੇ ਦਾ ਬੁਰਾ ਚਿਤਵੇ ਤਾਂ ਉਹ ਲੂਣ ਹਰਾਮੀ ਗਿਣਿਆ ਜਾਂਦਾ ਹੈ। ਤਦੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੂਮੀਏ ਨੂੰ ਸੁਮੱਤ ਦਿੱਤੀ ਸੀ ਕਿ ਜਿਸ ਦਾ ਲੂਣ ਖਾਵੇਂ ਉਸ ਦੀ ਚੋਰੀ ਨਾ ਕਰੀਂ। ਇਸ ਤਰ੍ਹਾਂ ਬਾਬਾ ਜੀ ਨੇ ਸਾਰੀ ਸੰਗਤ ਪ੍ਰਤੀ ਬਾਣੀ ਕੀਤੀ ਪਰਥਾਏ ਨਰੂਲੇ ਦੇ।
ਸਾਖੀ ਸਰਦਾਰ ਰਣਜੀਤ ਸਿੰਘ ਨਾਲ ਹੋਈ। ਬਾਬਾ ਜੀ ਦੇਹਰਾਦੂਨ ਪੌਂਦੇ ਬਿਰਾਜਮਾਨ ਹਨ। ਸੰਗਤ ਦੂਰੋਂ ਨੇੜਿਓਂ ਅਤੇ ਸ਼ਹਿਰ ਦੀ ਦਰਸ਼ਨ ਮੇਲਾ ਕਰਕੇ ਲਾਭ ਲੈ ਰਹੀ ਹੈ। ਕੁਝ ਸੰਗਤ ਪੰਜਾਬ ਅਤੇ ਦਿੱਲੀ ਦੀ ਗਰਮੀ ਦੇ ਕਾਰਨ ਇੱਥੇ ਦੇਹਰਾਦੂਨ ਵਿੱਚ ਤਨ ਮਨ ਦੀ ਠੰਡ ਲੈਣ ਵਾਸਤੇ ਅਤੇ ਸਰਕਾਰੀ ਬੰਦੇ ਛੁੱਟੀਆਂ ਲੈ ਕੇ ਬਾਬਾ ਜੀ ਦੇ ਪਾਸ ਆ ਕੇ ਆਨੰਦ ਮਾਣਦੇ ਹਨ। ਇੱਕ ਦਿਨ ਮਨ ਵਿੱਚ ਵਿਚਾਰ ਆਇਆ ਕਿ ਇਕੱਲੇ ਕਿਸੇ ਪਾਸੇ ਪਹਾੜੀ ਤੇ ਭਜਨ ਕਰੀਏ। ਇਸ ਕਾਰਨ ਨੂੰ ਮੁੱਖ ਰੱਖ ਕੇ ਇੱਕ ਪਹਾੜੀ ਤੇ ਦੂਰ ਚਲਾ ਗਿਆ ਤੇ ਕੁਝ ਦੇਰ ਇਕਾਂਤ ਬੈਠ ਕੇ ਨਿਤਨੇਮ ਕੀਤਾ ਤੇ ਹੁਣ ਵਾਪਸ ਠਾਠ ਵਿੱਚ ਆਉਣ ਲੱਗਾ ਤਾਂ ਰਸਤਾ ਭੁੱਲ ਗਿਆ, ਕੋਈ ਸਮਝ ਨਾ ਆਵੇ ਕਿੱਧਰ ਜਾਣਾ ਹੈ। ਉੱਤੋਂ ਦਿਨ ਛਿਪ ਰਿਹਾ ਹੈ, ਕੰਨਾਂ ਵਿੱਚ ਜਾਨਵਰਾਂ ਦੀਆਂ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ ਹਨ। ਕਿਤੇ ਕਿਤੇ ਚੀਤੇ ਆਦਿ ਦਾ ਝਲਕਾਰਾ ਵੀ ਪੈਂਦਾ ਹੈ। ਇਹ ਕੁਝ ਦੇਖ ਕੇ ਮਨ ਬੜਾ ਘਬਰਾਇਆ। ਰਸਤਾ ਲੱਭਦਾ ਨਹੀਂ ਤੇ ਡਰਦਾ ਕਿਸੇ ਨੂੰ ਉੱਚੀ ਆਵਾਜ਼ ਨਹੀਂ ਮਾਰਦਾ, ਉੱਚੀ ਰੋ ਵੀ ਨਹੀਂ ਸਕਦਾ। ਜਦੋਂ ਸੱਜਣ ਮਿੱਤਰ, ਭੈਣ ਭਾਈ, ਮਾਂ ਪਿਓ ਕਿਸੇ ਦਾ ਆਸਰਾ ਨਾ ਰਹੇ ਤਾਂ ਉੱਥੇ ਗੁਰੂ ਚੇਤੇ ਆਉਂਦਾ ਹੈ। ਹੁਣ ਬਾਬਾ ਜੀ ਅੱਗੇ ਅਰਦਾਸ ਕੀਤੀ, ਪਾਤਸ਼ਾਹ, ਹੁਣ ਤੁਹਾਡੇ ਬਿਨਾਂ ਕੋਈ ਆਸਰਾ ਨਹੀਂ, ਜਿਵੇਂ ਜਾਣਦੇ ਹੋ ਮੇਰੀ ਸਹਾਇਤਾ ਕਰੋ। ਜਦੋਂ ਇਸ ਤਰ੍ਹਾਂ ਨਿਮਰਤਾ ਸਹਿਤ ਅਰਦਾਸ ਕੀਤੀ ਤੇ ਅੱਖਾਂ ਖੋਲ੍ਹੀਆਂ ਤਾਂ ਬਾਬਾ ਜੀ ਦੇ ਇਉਂ ਦਰਸ਼ਨ ਹੋਏ। ਚਿੱਟਾ ਦਾੜਾ, ਸਫੇਦ ਬਸਤਰ, ਹੱਥ ਵਿੱਚ ਕਾਲੀ ਸੋਟੀ। ਉਸ ਵੇਲੇ ਰਣਜੀਤ ਸਿੰਘ ਨੇ ਮੱਥਾ ਟੇਕਿਆ। ਜਦੋਂ ਮੱਥਾ ਚੁੱਕਿਆ ਤਾਂ ਬਾਬਾ ਜੀ ਕੋਲ ਨਹੀਂ, ਅੱਗੇ ਨੂੰ ਤੁਰ ਪਏ, ਜਾਣੀ ਇਸ਼ਾਰਾ ਕੀਤਾ ਕਿ ਤੂੰ ਸਾਡੇ ਪਿੱਛੇ ਆ ਜਾ। ਇਸ ਤਰ੍ਹਾਂ ਇਸ਼ਾਰਾ ਸਮਝ ਮਗਰ ਮਗਰ ਤੁਰ ਪਿਆ। ਜਿਸ ਵੇਲੇ ਠਾਠ ਦੇ ਨੇੜੇ ਆ ਗਏ ਤਾਂ ਬਾਬਾ ਜੀ ਅਲੋਪ ਹੋ ਗਏ। ਹੁਣ ਰਣਜੀਤ ਸਿੰਘ ਦੀਵਾਨ ਵਿੱਚ ਪਹੁੰਚਿਆ ਤਾਂ ਬਾਬਾ ਜੀ ਸਮਾਧੀ ਸਥਿਤ ਸਨ। ਹੁਣ ਆਪਣਿਆਂ ਸਾਥੀਆਂ ਪਾਸੋਂ ਪੁੱਛਿਆ ਕਿ ਬਾਬਾ ਜੀ ਦੀਵਾਨ ਵਿੱਚ ਕਿਤਨੇ ਕੁ ਚਿਰ ਦੇ ਬੈਠੇ ਹਨ। ਉੱਤਰ ਵਿੱਚ ਦੱਸਿਆ ਕਿ 1.5 ਕੁ ਘੰਟੇ ਤੇ ਬਾਬਾ ਜੀ ਸਮਾਧੀ ਸਥਿਤ ਹਨ। ਉਸ ਵੇਲੇ ਹੱਥ ਜੋੜ ਨਮਸਕਾਰ ਕੀਤੀ ਤੇ ਕਿਹਾ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਬਾਬਾ ਜੀ ਨੇ ਮਸੀਤ ਵਿੱਚ ਜਾਣਾ। ਬਾਬਾ ਦੇਹਰਾਦੂਨ ਬਿਰਾਜਮਾਨ ਹਨ। ਬੇਅੰਤ ਸੰਗਤ ਲਾਭ ਲੈ ਰਹੀ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ ਮਿਲ ਕੇ ਚਾਰੋਂ ਵਿੱਚ ਸੰਗਤ ਆਈ। ਜੋ ਵੀ ਇੱਕ ਵਾਰ ਹਜ਼ੂਰ ਦੇ ਦਰਬਾਰ ਵਿੱਚ ਆ ਜਾਂਦਾ ਹੈ, ਧਰੂ ਦੀ ਸੂਈ ਵਾਂਗੂ ਰੱਬ ਵੱਲ ਜੁੜ ਜਾਂਦਾ ਹੈ। ਇੱਕ ਦਿਨ ਬਾਡੀਗਾਰਡ ਦੇ ਰਸਾਲੇ ਦੇ ਕੁਝ ਮੁਸਲਮਾਨ ਹਜ਼ੂਰ ਦੇ ਦੀਵਾਨ ਵਿੱਚ ਪੁੱਜੇ। ਕੀਰਤਨ ਸੁਣਦਿਆਂ ਅਤੇ ਬਾਬਾ ਜੀ ਦੀ ਬਾਣੀ ਦਾ ਆਨੰਦ ਮਾਣਿਆ। ਮਨ ਵਿੱਚ ਉਤਸ਼ਾਹ ਪੈਦਾ ਹੋਇਆ ਤੇ ਹਜ਼ੂਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਬਾਡੀਗਾਰਡ ਮਸੀਤ ਵਿੱਚ ਦਰਸ਼ਨ ਦਿਓ। ਬਾਬਾ ਜੀ ਨੇ ਇਹਨਾਂ ਦੀ ਨਿਮਰਤਾ ਦੀ ਬੇਨਤੀ ਪ੍ਰਵਾਨ ਕੀਤੀ ਤੇ ਦੂਸਰੇ ਦਿਨ ਦਾ ਪ੍ਰੋਗਰਾਮ ਬਣਾ ਲਿੱਤਾ। ਦੂਜੇ ਦਿਨ ਦੋ ਤਿੰਨ ਬੰਦੇ ਰਸਾਲੇ ਵੱਲੋਂ ਬਾਬਾ ਜੀ ਪਾਸ ਆਏ। ਹਜ਼ੂਰ ਨੂੰ ਨਾਲ ਲੈ ਕੇ ਮਸੀਤ ਵਿੱਚ ਪਹੁੰਚੇ। ਬੜੀ ਸੋਹਣੀ ਮਸਜਿਦ ਸਜਾਈ ਹੋਈ ਸੀ ਤੇ 250-300 ਮੁਸਲਮਾਨ ਵਿੱਚ ਬੈਠਾ ਸੀ। ਬਾਬਾ ਜੀ ਵਾਸਤੇ ਆਸਣ ਵੀ ਲਾਇਆ ਹੋਇਆ ਸੀ। ਹਜ਼ੂਰ ਆਪਣੇ ਆਸਣ ਪਰ ਬੈਠ ਗਏ ਤੇ ਰਾਗੀਆਂ ਨੂੰ ਹੁਕਮ ਹੋਇਆ, ਕੀਰਤਨ ਸ਼ੁਰੂ ਕਰੋ। ਉਸ ਵੇਲੇ ਇੱਕ ਮੌਲਵੀ ਲੰਬੀ ਦਾੜ੍ਹੀ ਵਾਲਾ, ਜਿਸ ਦੀਆਂ ਮੁੱਛਾਂ ਮੁੰਨੀਆਂ ਹੋਈਆਂ ਸਨ, ਉਹ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਜੀ ਮਸੀਤ ਵਿੱਚ ਰਾਗ ਕਰਨਾ ਮੁਸਲਮਾਨ ਮੱਤ ਦੇ ਖਿਲਾਫ ਹੈ।
ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਹਾਂ ਭਈ, ਰਾਗ ਕਰਨਾ ਖਿਲਾਫ਼ ਹੈ, ਪਰ ਖ਼ੁਦਾ ਅੱਗੇ ਦੁਆ ਕਰਨੀ ਤਾਂ ਖਿਲਾਫ਼ ਨਹੀਂ ਹੈ, ਅਸੀਂ ਤਾਂ ਦੁਆ ਕਰਨੀ ਹੈ। ਇਹ ਸੁਣ ਕੇ ਮੌਲਵੀ ਚੁੱਪ ਹੋ ਗਿਆ। ਹੋਰ ਵਿੱਚੋਂ ਪਤਵੰਤੇ ਸੱਜਣ ਕਹਿਣ ਲੱਗੇ, ਹਜ਼ੂਰ, ਜੋ ਆਪ ਨੇ ਬਚਨ ਕੀਤਾ ਹੈ ਉਹ ਸੱਤ ਹੈ, ਆਪ ਜੀ ਕੀਰਤਨ ਸ਼ੁਰੂ ਕਰੋ। ਹੁਣ ਕੀਰਤਨ ਸ਼ੁਰੂ ਹੋ ਗਿਆ। ਧਾਰਨਾ: ਭਾਗ ਜਿਨ੍ਹਾਂ ਦੇ ਮਾੜੇ, ਦਿੱਤੀ ਬਾਂਗ ਤੋਂ ਨਹੀਂ ਜਾਗਦੇ। ਪ੍ਰਮਾਣ: ਫਰੀਦਾ ਬੇਨਿਵਾਜਾਂ ਨਾਲੋਂ ਸਗ ਭਲੇ, ਰਾਤੀਂ ਰਹਿਣ ਸੁਜਾਗ। ਦਿੱਤੀ ਬਾਂਗ ਨਾ ਜਾਗਦੇ, ਸੁੱਤੇ ਪਏ ਨਿਭਾਗ। ਦਿੱਤੀ ਬਾਂਗ ਤੋਂ ਨਹੀਂ ਜਾਗਦੇ। ਇਸ ਤਰ੍ਹਾਂ ਅੱਧਾ ਪੌਣਾ ਘੰਟਾ ਕੀਰਤਨ ਹੋਇਆ ਤੇ ਹੁਣ ਬਾਬਾ ਜੀ ਨੇ ਬਾਣੀ ਕੀਤੀ। ਅੱਲਾਹੂ ਦੇ ਅਰਥ ਕੀਤੇ ਅਤੇ ਅੱਲਾਹੂ ਦੇ ਜਪਣ ਦਾ ਤਰੀਕਾ ਦੱਸਿਆ ਅਤੇ ਕਿਹਾ, ਹੂੰ ਹੈ ਜੁਦਾਈ, ਅੱਲਾ ਹੈ ਪਰਮਾਤਮਾ, ਹੂ ਹੈ ਦੀਵਾਰ, ਅੱਲਾ ਹੈ ਵਾਹਿਗੁਰੂ, ਹੂੰ ਹੈ ਜੰਗਾਲ, ਅੱਲਾ ਹੈ ਪਾਰਸ। ਭਾਵ ਜਦੋਂ ਜੰਗਾਲ ਲੋਹੇ ਤੋਂ ਲਹਿ ਜਾਏ ਤੇ ਪਾਰਸ ਲੋਹੇ ਨਾਲ ਛੋਹ ਜਾਏ ਤਾਂ ਇਹ ਸਰੀਰ ਰੂਪੀ ਲੋਹਾ ਸੋਨਾ ਬਣ ਜਾਂਦਾ ਹੈ। ਤਿਵੇਂ ਹੀ ਹਉਮੈ ਰੂਪੀ ਹੂ ਵਿੱਚੋਂ ਨਿਕਲ ਜਾਏ ਤਾਂ ਇਹ ਬੰਦਾ ਹੀ ਅੱਲਾ ਬਣ ਜਾਂਦਾ ਹੈ। ਹਉਮੈ ਜਾਈ ਤਾਂ ਕੰਤ ਸਮਾਈ। ਭਾਵ ਕੀ ਕਿ ਬਾਬਾ ਜੀ ਨੇ ਐਸੇ ਅਰਥ ਕਰਕੇ ਕੁਰਾਨ ਸ਼ਰੀਫ ਦੀਆਂ ਆਇਤਾਂ ਵਿੱਚੋਂ ਦੱਸ ਕੇ ਐਸੀ ਤਸੱਲੀ ਕੀਤੀ ਕਿ ਜੋ ਪੜ੍ਹੇ ਲਿਖੇ ਵਿੱਚ ਬੈਠੇ ਸਨ ਹੈਰਾਨ ਹੋ ਗਏ ਕਿ ਸਾਡੇ ਮੁਸਲਮਾਨਾਂ ਵਿੱਚ ਕਿਸੇ ਨੇ ਅੱਜ ਤੱਕ ਇਹੋ ਜਿਹੇ ਅਰਥ ਨਹੀਂ ਕੀਤੇ। ਇਸ ਤਰ੍ਹਾਂ ਬਾਬਾ ਜੀ ਨੇ ਘੰਟਾ ਕੁ ਬਾਣੀ ਕਰਕੇ ਸੰਗਤ ਨੂੰ ਨਿਹਾਲ ਕੀਤਾ ਅਤੇ ਸਮਾਪਤੀ ਕੀਤੀ। ਜਿਸ ਮੌਲਵੀ ਨੇ ਪਹਿਲੇ ਉੱਠ ਕੇ ਉਜ਼ਰ ਕੀਤਾ ਸੀ, ਉਹੀ ਫਿਰ ਉੱਠ ਕੇ ਹੱਥ ਜੋੜ ਰੋਣ ਲੱਗਿਆ ਤੇ ਕਿਹਾ, ਗਰੀਬ ਨਿਵਾਜ, ਗੁਸਤਾਖੀ ਮਾਫ਼ ਕਰੋ, ਆਪ ਤਾਂ ਹਜ਼ਰਤ ਮੁਹੰਮਦ ਸਾਹਿਬ ਦਾ ਰੂਪ ਹੋ। ਮੈਂ ਬੜੇ ਬੜੇ ਆਲਮ ਫਾਜ਼ਲ ਪੀਰਾਂ ਫਕੀਰਾਂ ਦੀ ਸੰਗਤ ਕੀਤੀ ਹੈ, ਪਰ ਜੋ ਅੱਜ ਤੁਸੀਂ ਭਰਮ ਦੂਰ ਕੀਤਾ ਹੈ, ਇਹ ਅੱਗੇ ਨਹੀਂ ਹੋਇਆ। ਇਉਂ ਬੇਨਤੀ ਕਰ ਬੈਠ ਗਿਆ। ਇਸ ਤੋਂ ਬਾਅਦ ਮਸੀਤ ਦੇ ਮੌਲਵੀ ਨੇ ਇੱਕ ਥਾਨ ਮਲਮਲ ਦਾ ਇੱਕ ਸਿੱਖ ਰਸਾਲੇ ਵਿੱਚੋਂ ਨਾਲ ਲੈ ਕੇ ਬਾਬਾ ਜੀ ਦੀ ਭੇਟ ਕੀਤਾ। ਹਜ਼ੂਰ ਨੇ ਇਸ਼ਾਰਾ ਕਰਕੇ ਇੱਕ ਸੰਗੀ ਕੋਲੋਂ 51 ਰੁਪਏ ਉੱਪਰ ਰਖਾ ਕੇ ਉਹੀ ਥਾਨ ਨਮਾਜ਼ ਵਾਲੀ ਥਾਂ ਰਖਾ ਦਿੱਤਾ ਤੇ ਕਿਹਾ, ਤੁਹਾਡੇ ਵੱਲੋਂ ਸਾਨੂੰ ਆ ਗਿਆ ਤੇ ਇਹ ਸਾਡੇ ਵੱਲੋਂ ਭੇਟਾ ਸਮਝੋ। ਇਉਂ ਬਚਨ ਕਰਕੇ ਵਾਪਸ ਆਪਣੇ ਆਸਣ ਤੇ ਪਹੁੰਚੇ। ਬਾਬਾ ਜੀ ਨੇ ਰੁੜਕੀ ਤੋਂ ਹੋ ਕੇ ਦਿੱਲੀ ਜਾਣਾ। ਬਾਬਾ ਜੀ ਦੇਹਰਾਦੂਨ ਪਾਉਂਦੇ ਬਿਰਾਜਮਾਨ ਹਨ। ਨਿਰੰਕਾਰੀ ਹੁਕਮ ਅਨੁਸਾਰ ਦਿੱਲੀ ਦੀ ਤਿਆਰੀ ਹੋ ਗਈ। ਸਵੇਰ 10 ਵਜੇ ਮੋਟਰਕਾਰ ਦੀ ਸਵਾਰੀ ਰਾਹੀਂ ਸ਼ਹਿਰ ਵਿੱਚੋਂ ਕੀਰਤਨ ਕਰਦੇ ਲੰਘਦਿਆਂ 10-12 ਕਾਰਾਂ ਸਮੇਤ 2 ਵਜੇ ਰੁੜਕੀ ਪਹੁੰਚੇ। ਸਿੱਖ ਪਲਟਨ ਨੂੰ ਪਤਾ ਲੱਗਾ, ਸਾਰੀ ਸੰਗਤ ਇਕੱਠੀ ਹੋ ਗਈ। ਹਜ਼ੂਰ ਨੂੰ ਸੰਗਤ ਨੇ ਰਾਤ ਰਹਿਣ ਵਾਸਤੇ ਬੇਨਤੀ ਕੀਤੀ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰ ਲਈ ਤੇ ਬਾਬਾ ਜੀ ਨੇ ਰਾਤ ਨਹਿਰ ਦੇ ਕੰਢੇ ਤੇ ਹੀ ਆਸਣ ਰੱਖਿਆ। ਰਾਤ ਦਾ ਕੀਰਤਨ ਨਹਿਰ ਦੇ ਕੰਢੇ ਤੇ ਹੀ ਹੋਇਆ। ਪਲਟਨ ਨੇ ਆਪਣੇ ਅੰਗਰੇਜ਼ ਕਰਨਲ ਪਾਸੋਂ ਸੁਬ੍ਹਾ ਦੇ ਕੀਰਤਨ ਦੀ ਮਨਜ਼ੂਰੀ ਲੈ ਲਿੱਤੀ। ਹੁਣ ਬਾਬਾ ਜੀ ਨੂੰ ਬੇਨਤੀ ਕਰਕੇ ਗੁਰਦੁਆਰੇ ਵਿੱਚ ਕੀਰਤਨ ਹੋਇਆ।
ਧਾਰਨਾ: ਤੈਨੂੰ ਗਾਉਂਦੇ ਹੈ ਦੇਵਤੇ ਸਾਰੇ ਸਤਿਗੁਰੂ ਨਾਨਕ ਜੀ। ਪ੍ਰਮਾਣ: ਗਾਵਣ ਤੁਧਨੁ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਗਾਵਣ ਤੁਧਨੁ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ, ਤੈਨੂੰ ਗਾਉਂਦੇ ਹੈ ਦੇਵਤੇ। ਇਸ ਤਰ੍ਹਾਂ ਕੀਰਤਨ ਦਾ ਬੜਾ ਆਨੰਦ ਬਣਿਆ ਤੇ ਸੰਗਤ ਦਾ ਬਹੁਤ ਇਕੱਠ ਸੀ। ਹਿੰਦੂ, ਸਿੱਖ, ਮੁਸਲਮਾਨ, ਹੋਰ ਮਰਹੱਟੇ, ਬੰਗਾਲੀ ਆਦਿਕ ਸਾਰੀਆਂ ਕੌਮਾਂ ਸੀ। ਜਿਸ ਨੂੰ ਬਾਣੀ ਦੀ ਸਮਝ ਸੀ ਉਸ ਨੂੰ ਤਾਂ ਆਨੰਦ ਆਉਣਾ ਹੀ ਸੀ, ਪਰ ਜਿਸ ਨੂੰ ਬਾਣੀ ਦੀ ਸਮਝ ਨਹੀਂ ਆਉਂਦੀ ਸੀ ਉਸ ਨੂੰ ਵੀ ਕੀਰਤਨ ਦਾ ਰਸ ਬੜਾ ਆਇਆ। ਜਿਵੇਂ ਬੀਨ ਤੇ ਸੱਪ ਮਸਤ ਹੋ ਜਾਂਦਾ ਹੈ, ਪਰ ਸੱਪ ਰਾਗ ਨੂੰ ਸਮਝ ਨਹੀਂ ਆਉਂਦੀ ਇਹ ਭੈਰੋ ਹੈ ਜਾਂ ਗੌੜੀ ਹੈ ਜਾਂ ਸੋਰਠ ਰਾਗ ਹੈ ਜਾਂ ਸ੍ਰੀ ਰਾਗ ਹੈ, ਉਹ ਤਾਂ ਧੁਨ ਦਾ ਆਸ਼ਿਕ ਹੈ। ਜਿਵੇਂ ਸੱਪ ਧੁਨ ਦਾ ਆਸ਼ਿਕ ਹੈ, ਤਿਵੇਂ ਹੀ ਗੁਰਸਿੱਖ ਆਸ਼ਿਕ ਸ਼ਬਦ ਦੇ ਹਨ। ਅੱਜ ਸਾਰੀ ਸੰਗਤ ਕੀਰਤਨ ਦੁਆਰਾ ਬਾਣੀ ਨਾਲ ਜੁੜੀ ਬੈਠੀ ਹੈ। ਜਿਵੇਂ ਅੱਗ ਵਿੱਚ ਸੋਨਾ ਢਾਲ ਕੇ ਸੁਨਿਆਰਾ ਗਹਿਣਾ ਬਣਾ ਦਿੰਦਾ ਹੈ, ਤਿਵੇਂ ਹੀ ਬਾਬਾ ਜੀ ਨੇ ਕੀਰਤਨ ਦੁਆਰੇ ਸਭ ਦੇ ਮਨ ਮੋਮ ਵਾਂਗੂ ਢਾਲ ਦਿੱਤੇ ਹਨ ਤੇ ਆਪਣੇ ਬਚਨਾਂ ਦੀ ਚੋਟ ਲਾ ਕੇ ਬਾਣੀ ਨਾਲ ਜੋੜ ਦਿੱਤਾ। ਹਜ਼ੂਰ ਨੇ ਬਾਣੀ ਕੀਤੀ, ਗੁਰੂ ਦੀ ਸੰਗਤ ਗੁਰੂ ਨਾਨਕ ਪਾਤਸ਼ਾਹ ਨੂੰ ਕੀੜੀ ਤੋਂ ਲੈ ਕੇ ਬ੍ਰਹਮਾ ਤੱਕ ਸਭ ਗਾਉਂਦੇ ਹਨ ਔਰ ਗੁਰੂ ਨਾਨਕ ਸਭ ਦਾ ਸਾਂਝਾ ਗੁਰੂ ਹੈ। ਜੇ ਚੋਰ ਆ ਗਿਆ ਹੈ ਤਾਂ ਸਾਧ ਬਣਾ ਦਿੱਤਾ ਹੈ, ਜੇ ਸਾਧ ਆ ਗਿਆ ਤਾਂ ਰੱਬ ਨਾਲ ਜੋੜ ਦਿੱਤਾ ਹੈ। ਹਜ਼ੂਰ ਭੂਮੀਏ ਚੋਰ ਕੋਲ ਗਏ, ਮਿਹਰ ਭਰੀ ਤੱਕਣੀ ਤੱਕਿਆ। ਗੁਰੂ ਨਾਨਕ ਦਾ ਅਣਿਆਲਾ ਤੀਰ ਭੂਮੀਏ ਦੇ ਸੀਨੇ ਵਿੱਚ ਵੱਜਿਆ। ਹਜ਼ੂਰ ਦੇ ਚਰਨਾਂ ਤੇ ਡਿੱਗਿਆ, ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਮੈਂ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦਾ ਹਾਂ, ਆਪ ਭੋਜਨ ਛਕੋ। ਹਜ਼ੂਰ ਨੇ ਕਿਹਾ, ਭੂਮੀਆ, ਅਸੀਂ ਆਪ ਧਰਮ ਦੀ ਕਿਰਤ ਕਰਦੇ ਹਾਂ ਤਾਂ ਭੋਜਨ ਛਕਦੇ ਹਾਂ, ਅਸੀਂ ਕਿਸੇ ਦਾ ਭੋਜਨ ਨਹੀਂ ਛਕਦੇ। ਭੂਮੀਆ ਹੈਰਾਨ ਹੋ ਗਿਆ ਤੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਧਰਮ ਦੀ ਕਿਰਤ ਕਿਵੇਂ ਕਰਦੇ ਹੋ? ਵੇਖਣ ਵਿੱਚ ਤਾਂ ਸਾਧ ਲੱਗਦੇ ਹੋ। ਹਜ਼ੂਰ ਨੇ ਕਿਹਾ, ਸਾਧ ਹੈ ਹੀ ਉਹੀ ਜੋ ਧਰਮ ਦੀ ਕਿਰਤ ਕਰਦਾ ਹੈ, ਹੋਰ ਕੱਪੜਿਆਂ ਦਾ ਨਾਮ ਸਾਧ ਨਹੀਂ ਹੈ। ਹੁਣ ਭੂਮੀਏ ਨੇ ਬੇਨਤੀ ਕੀਤੀ, ਜੀ ਤੁਸੀਂ ਕਿਸ ਤਰ੍ਹਾਂ ਧਰਮ ਦੀ ਕਿਰਤ ਕਰਦੇ ਹੋ? ਉੱਤਰ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਅਸੀਂ ਨਾਮ ਜਪਦੇ ਹਾਂ, ਇਹ ਸਾਡਾ ਧਰਮ ਹੈ ਤੇ ਜੋ ਅਸੀਂ ਕਿਸੇ ਨੂੰ ਨਾਮ ਜਪਾਉਂਦੇ ਹਾਂ, ਇਹ ਸਾਡੀ ਕਿਰਤ ਹੈ। ਇਹ ਬਚਨ ਸੁਣ ਕੇ ਭੂਮੀਏ ਦੇ ਕਪਾਟ ਖੁੱਲ੍ਹ ਗਏ ਤੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਵੀ ਨਾਮ ਦੀ ਦਾਤ ਦਿਓ। ਹਜ਼ੂਰ ਨੇ ਕਿਹਾ, ਭੂਮੀਏ, ਨਾਮ ਸੱਚ ਵਾਲੀ ਥਾਂ ਤੇ ਟਿਕਦਾ ਹੈ, ਝੂਠ ਵਾਲੀ ਥਾਂ ਤੇ ਨਹੀਂ ਟਿਕਦਾ। ਹੁਣ ਭੂਮੀਏ ਨੇ ਬੇਨਤੀ ਕੀਤੀ, ਜੀ ਸੱਚ ਦੀ ਸੋਝੀ ਪਾਓ। ਹੁਣ ਸਾਹਿਬ ਨੇ ਕਿਹਾ, ਭੂਮੀਆ, ਤੂੰ ਕੰਮ ਕੀ ਕਰਦਾ ਹੈ? ਇਹ ਪੁੱਛਣ ਤੇ ਭੂਮੀਆ ਡਰਿਆ ਤੇ ਫਿਰ ਕੰਬਿਆ, ਫਿਰ ਸੋਚਣ ਲੱਗਿਆ। ਹੁਣ ਬਾਬੇ ਨੇ ਕਿਹਾ, ਸੱਚ ਦੱਸ ਕਿ ਕੀ ਕੰਮ ਕਰਦਾ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਸੱਚੀ ਗੱਲ ਤਾਂ ਇਹ ਹੈ ਕਿ ਮੈਂ ਚੋਰੀ ਕਰਕੇ ਬਾਲ ਬੱਚੇ ਨੂੰ ਪਾਲਦਾ ਹਾਂ ਅਤੇ ਆਪ ਵੀ ਗੁਜ਼ਾਰਾ ਕਰਦਾ ਹਾਂ।
ਹਜ਼ੂਰ ਨੇ ਕਿਹਾ, ਭੂਮੀਆ, ਚੋਰੀ ਛੱਡ ਦੇ, ਫਿਰ ਸੱਚ ਦੀ ਸੋਝੀ ਪੈ ਜਾਵੇਗੀ। ਅੱਗੋਂ ਹੱਥ ਜੋੜ ਬੇਨਤੀ ਕੀਤੀ, ਜੀ ਚੋਰੀ ਮੇਰੇ ਪਾਸੋਂ ਨਹੀਂ ਛੁੱਟਣੀ, ਮੇਰੇ ਲੂੰ ਲੂੰ ਵਿੱਚ ਰਚ ਗਈ ਹੈ। ਹੁਣ ਬਾਬੇ ਨੇ ਵਿਚਾਰਿਆ, ਇਹ ਸੱਚ ਬੋਲ ਰਿਹਾ ਹੈ ਤੇ ਇਸ ਸੱਚ ਨੂੰ ਵੀ ਫਲ ਲੱਗਣਾ ਹੈ। ਹੁਣ ਬਾਬੇ ਨੇ ਨੁਸਖਾ ਬਦਲਾ ਦਿੱਤਾ। ਹਜ਼ੂਰ ਨੇ ਕਿਹਾ, ਭੂਮੀਆ, ਚੋਰੀ ਬੇਸ਼ੱਕ ਰੱਜ ਕੇ ਕਰ, ਪਰ ਸਾਰੇ ਤਿੰਨ ਬਚਨ ਮੰਨ ਲੈ। ਹੁਣ ਭੂਮੀਏ ਨੇ ਕਿਹਾ, ਜੀ ਹੋਰ ਜੋ ਕਹੋਗੇ ਕਰਾਂਗਾ, ਪਰ ਚੋਰੀ ਪਿਓ ਦਾਦੇ ਤੋਂ ਚੱਲੀ ਆ ਰਹੀ ਹੈ, ਇਹ ਨਹੀਂ ਛੁੱਟਣੀ। ਹਜ਼ੂਰ ਨੇ ਕਿਹਾ, ਪਹਿਲਾਂ ਸੱਚ ਬੋਲੀਂ, ਦੂਜਾ ਗਰੀਬ ਮਾਰ ਨਾ ਕਰੀਂ, ਤੀਜਾ ਜਿਸ ਦਾ ਲੂਣ ਖਾਵੀਂ ਉਸ ਦਾ ਬੁਰਾ ਨਾ ਤੱਕੀਂ। ਇਹ ਤਿੰਨ ਕੰਮ ਕਰੇਂਗਾ ਤਾਂ ਤੈਨੂੰ ਸੱਚ ਦੀ ਪਛਾਣ ਅਤੇ ਪ੍ਰਾਪਤੀ ਹੋ ਜਾਵੇਗੀ। ਅੱਗੋਂ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਇਹ ਤਿੰਨੇ ਕੰਮ ਕਰਾਂਗਾ। ਹੁਣ ਪ੍ਰਸ਼ਾਦ ਤਿਆਰ ਕਰਦਾ ਹਾਂ, ਪ੍ਰਸ਼ਾਦ ਛਕੋ। ਅੱਗੋਂ ਸਤਿਗੁਰੂ ਕਹਿਣ ਲੱਗੇ, ਭੂਮੀਆ, ਜਦੋਂ ਤੂੰ ਸਾਡੇ ਤਿੰਨ ਬਚਨ ਮੰਨੇਗਾ, ਫਿਰ ਮੇਰੀ ਧਰਮ ਦੀ ਕਿਰਤ ਬਣ ਜਾਵੇਗੀ। ਫਿਰ ਤੂੰ ਯਾਦ ਕਰੀਂ, ਅਸੀਂ ਜਿੱਥੇ ਵੀ ਹੋਵਾਂਗੇ ਉੱਥੋਂ ਹੀ ਤੇਰੇ ਪਾਸ ਆਵਾਂਗੇ, ਨਾਲੇ ਪ੍ਰਸ਼ਾਦ ਛਕਾਂਗੇ। ਇਹ ਬਚਨ ਦੇ ਕੇ ਸਤਿਗੁਰੂ ਤਾਂ ਚਲੇ ਗਏ। ਭੂਮੀਆ ਕੁਝ ਦਿਨ ਸੋਚਦਾ ਰਿਹਾ, ਇਹ ਅਨੋਖੀਆਂ ਗੱਲਾਂ ਪਹਿਲੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਆਈਆਂ ਤੇ ਜਦੋਂ ਦੇ ਦਰਸ਼ਨ ਗੁਰੂ ਨਾਨਕ ਪਾਤਸ਼ਾਹ ਦੇ ਕੀਤੇ ਹਨ, ਅਵਸਥਾ ਹੀ ਹੋਰ ਹੋ ਗਈ ਹੈ। ਇਸ ਵਿਸਮਾਦ ਅਵਸਥਾ ਵਿੱਚ ਕੁਝ ਸਮਾਂ ਬਿਤਾਇਆ। ਹੁਣ ਖਿਆਲ ਆਇਆ, ਘਰ ਵਿੱਚ ਪਾਈ ਪੈਸਾ ਮੁੱਕ ਗਿਆ ਹੈ, ਕਿਤੋਂ ਚੋਰੀ ਕਰੀਏ। ਹੁਣ ਰਾਜੇ ਦੇ ਘਰ ਜਾਣ ਦਾ ਚੰਗਾ ਪਹਿਰਾਵਾ ਬਣਾਇਆ, ਸੋਹਣੀ ਪੁਸ਼ਾਕ ਪਾਈ, ਚਾਰ ਜਾਮਾ ਪਾ ਕੇ ਘੋੜੀ ਤਿਆਰ ਕੀਤੀ। ਤਿਆਰ ਹੋ ਕੇ ਰਾਜੇ ਦੇ ਮਹਿਲਾਂ ਵਿੱਚ ਗਿਆ। ਅੱਗੋਂ ਸੰਤਰੀ ਨੇ ਪੁੱਛਿਆ, ਤੂੰ ਕੌਣ ਹੈ? ਹੁਣ ਭੂਮੀਏ ਨੇ ਕਿਹਾ, ਮੈਂ ਚੋਰ ਹਾਂ। ਸੰਤਰੀ ਨੇ ਸੋਚਿਆ, ਕੋਈ ਖਾਸ ਰਾਜੇ ਦਾ ਬੰਦਾ ਹੈ, ਮੈਨੂੰ ਮਜ਼ਾਕ ਕਰ ਰਿਹਾ ਹੈ। ਹੁਣ ਸੰਤਰੀ ਨੇ ਹੱਥ ਜੋੜ ਬੇਨਤੀ ਕੀਤੀ, ਜੀ ਇਸ ਕਿਲੇ ਨਾਲ ਘੋੜੀ ਬੰਨ੍ਹ ਦੇ, ਅੰਦਰ ਚਲੇ ਜਾਓ। ਭੂਮੀਆ ਅੰਦਰ ਚਲਾ ਗਿਆ। ਅੰਦਰ ਜਾ ਕੇ ਹੀਰੇ, ਲਾਲ, ਜਵਾਹਰਾਤ ਆਦਿਕਾਂ ਦੀ ਪੰਡ ਬੰਨ੍ਹ ਲਈ। ਹੁਣ ਮਨ ਵਿੱਚ ਵਿਚਾਰ ਆਈ, ਰਾਜੇ ਦੇ ਘਰ ਆਏ ਹਾਂ, ਕੁਝ ਖਾਣਾ ਖਾਈਏ। ਇੱਕ ਪਲੇਟ ਵਿੱਚ ਪੰਜੀਰੀ ਸਮਝ ਕੇ ਇੱਕ ਚੁਟਕੀ ਮੂੰਹ ਵਿੱਚ ਪਾਈ ਤੇ ਪਤਾ ਲੱਗਾ ਕੀ ਚੀਜ਼ ਹੈ। ਜਦੋਂ ਜੀਭ ਤੇ ਰੱਖੀ ਤਾਂ ਚੂਰਨ ਜਿਸ ਵਿੱਚ ਲੂਣ ਪਾਇਆ ਸੀ। ਹੁਣ ਗੁਰੂ ਨਾਨਕ ਪਾਤਸ਼ਾਹ ਚੇਤੇ ਆਏ। ਮਨ ਵਿੱਚ ਸੋਚਿਆ, ਜੇ ਪਦਾਰਥ ਚੁੱਕਦਾ ਹਾਂ ਤਾਂ ਕੀਤੇ ਬਚਨ ਤੋਂ ਝੂਠਾ ਪੈ ਜਾਵਾਂਗਾ, ਜੇ ਬਚਨ ਮੰਨਦਾ ਹਾਂ ਤਾਂ ਇਤਨੀ ਮਿਹਨਤ ਕਰਕੇ ਵੀ ਖਾਲੀ ਘਰ ਜਾਵਾਂਗਾ। ਅੰਦਰੋਂ ਆਵਾਜ਼ ਜਿਸ ਆਈ, ਸੱਚ ਨੇ ਤੈਨੂੰ ਇੱਥੇ ਪਹੁੰਚਾਇਆ ਹੈ, ਜੇ ਦੋ ਬਚਨ ਹੋਰ ਮੰਨੇਗਾ ਤਾਂ ਤੈਨੂੰ ਬਹੁਤ ਕੁਝ ਮਿਲੇਗਾ। ਇਹ ਵੀ ਬੜਾ ਭਾਰਾ ਇਮਤਿਹਾਨ ਦਾ ਪਰਚਾ ਹੈ। ਆਖਰ ਇਹੋ ਸੋਚਿਆ ਕਿ ਬਚਨ ਦੀ ਪਾਲਣਾ ਕਰਨੀ ਠੀਕ ਹੈ। ਹੁਣ ਪੰਡ ਬੰਨ੍ਹੀ ਹੋਈ ਸਭ ਕੁਝ ਛੱਡ ਕੇ ਖਾਲੀ ਵਾਪਸ ਆ ਗਿਆ। ਆਪਣੀ ਘੋੜੀ ਖੋਲ੍ਹੀ, ਉੱਪਰ ਬੈਠ ਕੇ ਵਾਪਸ ਘਰ ਪਹੁੰਚਿਆ।
ਅਗਲੇ ਦਿਨ ਰੌਲਾ ਪੈ ਗਿਆ ਕਿ ਰਾਜੇ ਦੇ ਘਰ ਚੋਰ ਆ ਕੇ ਹੀਰੇ ਲਾਲਾਂ ਦੀ ਪੰਡ ਬੰਨ੍ਹੀ ਹੋਈ ਛੱਡ ਗਿਆ ਹੈ। ਇਸ ਸ਼ੱਕ ਦੇ ਵਿੱਚ ਜੋ ਜੋ ਚੋਰ ਜਾਤੀ ਦੇ ਬੰਦੇ ਸਨ, ਸਭ ਨੂੰ ਫੜ ਕੇ ਮਾਰ ਕੁਟਾਈ ਹੋਣ ਲੱਗੀ। ਹੁਣ ਭੂਮੀਏ ਨੇ ਸੋਚਿਆ, ਕੀਤਾ ਸਭ ਕੁਝ ਮੈਂ ਹੈ ਤੇ ਮੇਰੇ ਬਦਲੇ ਗਰੀਬ ਮਾਰ ਹੋ ਰਹੀ ਹੈ। ਜੇ ਮੇਰੇ ਬਦਲੇ ਹੋਰਨਾਂ ਨੂੰ ਦੁੱਖ ਮਿਲੇਗਾ ਤਾਂ ਇਸ ਦਾ ਫਲ ਦੁੱਖ ਵੀ ਮੈਨੂੰ ਹੀ ਭੋਗਣਾ ਪਏਗਾ ਔਰ ਬਚਨ ਤੋਂ ਵੀ ਝੂਠਾ ਪੈ ਜਾਵਾਂਗਾ। ਇਸ ਵਿਚਾਰ ਅਨੁਸਾਰ ਭੂਮੀਆ ਆਪ ਰਾਜੇ ਦੇ ਪੇਸ਼ ਹੋ ਗਿਆ ਤੇ ਕਿਹਾ, ਜੀ ਤੁਹਾਡਾ ਚੋਰ ਮੈਂ ਹਾਂ, ਜੋ ਸਜ਼ਾ ਦੇਣੀ ਹੈ ਮੈਨੂੰ ਦਿਓ, ਬਾਕੀ ਸਭ ਨੂੰ ਛੱਡ ਦਿਓ। ਇਹ ਗੱਲ ਸੁਣ ਕੇ ਰਾਜਾ ਹੈਰਾਨ ਹੋ ਕੇ ਪੁੱਛਣ ਲੱਗਿਆ, ਕਦੇ ਚੋਰ ਆਪ ਨਹੀਂ ਮੰਨਦਾ, ਤੈਨੂੰ ਫੜਿਆ ਨਹੀਂ, ਤੇਰੀ ਪੁਜੀਸ਼ਨ ਚੋਰਾਂ ਵਾਲੀ ਨਹੀਂ ਹੈ, ਤੂੰ ਆਪਣੇ ਆਪ ਚੋਰ ਕਿਉਂ ਬਣਦਾ ਹੈ? ਇਸ ਕਾਰਨ ਦੀ ਮੈਨੂੰ ਸਮਝ ਨਹੀਂ ਆ ਰਹੀ। ਹੁਣ ਭੂਮੀਏ ਨੇ ਕਿਹਾ, ਮੈਨੂੰ ਪੂਰਾ ਗੁਰੂ ਮਿਲਿਆ ਹੈ, ਉਸ ਨੇ ਮੈਨੂੰ ਤਿੰਨ ਬਚਨ ਦਿੱਤੇ ਹਨ। ਉਸ ਦੇ ਬਚਨਾਂ ਦੇ ਸਦਕੇ ਮੈਨੂੰ ਜੋ ਰੰਗ ਲੱਗਿਆ ਹੈ, ਉਸ ਦਾ ਮੈਂ ਬਿਆਨ ਨਹੀਂ ਕਰ ਸਕਦਾ। ਇਹ ਗੱਲ ਕਹਿਣ ਨਾਲ ਭੂਮੀਏ ਨੂੰ ਅੰਤਰਯਾਮਤਾ ਹੋ ਗਈ ਤੇ ਜਿਸ ਸਤਿਗੁਰੂ ਗੁਰੂ ਨਾਨਕ ਦੇਵ ਜੀ ਬੈਠੇ ਸਨ, ਉੱਥੇ ਸੁਰਤ ਟਿਕ ਗਈ। ਹੁਣ ਰਾਜੇ ਨੂੰ ਵੀ ਭੂਮੀਏ ਦੇ ਬਚਨ ਅਤੇ ਗੁਰੂ ਨਾਨਕ ਦਾ ਨਾਮ ਸੁਣ ਕੇ ਸਰੂਰ ਆਇਆ ਤੇ ਭੂਮੀਏ ਅੱਗੇ ਸਿਰ ਝੁਕ ਗਿਆ ਤੇ ਪੁੱਛਿਆ, ਮੈਨੂੰ ਗੁਰੂ ਦੇ ਤਿੰਨ ਬਚਨ ਕਿਹੜੇ ਦਿੱਤੇ ਹਨ? ਅੱਗੋਂ ਭੂਮੀਏ ਨੇ ਕਿਹਾ, ਰਾਜਾ, ਤੂੰ ਜੋ ਨਿਰਦੋਸ਼ੇ ਲੋਕ ਫੜੇ ਹਨ, ਉਹਨਾਂ ਨੂੰ ਬੰਦੀਖਾਨੇ ਵਿੱਚੋਂ ਰਿਹਾਅ ਕਰ ਦੇ, ਫਿਰ ਤੈਨੂੰ ਗੁਰੂ ਨਾਨਕ ਦੇ ਬਚਨ ਦੱਸਦਾ ਹਾਂ। ਅੱਗੋਂ ਰਾਜੇ ਨੇ ਸੱਤ ਬਚਨ ਕਰਕੇ ਹੁਕਮ ਦੇ ਦਿੱਤਾ ਕਿ ਸਭ ਨੂੰ ਰਿਹਾਅ ਕਰ ਦਿਓ। ਇਸ ਹੁਕਮ ਅਨੁਸਾਰ ਸਭ ਦੀ ਬੰਦ ਖਲਾਸੀ ਹੋ ਗਈ। ਹੁਣ ਰਾਜੇ ਨੇ ਹੱਥ ਜੋੜ ਭੂਮੀਏ ਨੂੰ ਬੇਨਤੀ ਕੀਤੀ, ਜੀ ਕਿਰਪਾ ਕਰੋ, ਗੁਰੂ ਨਾਨਕ ਦੇ ਬਚਨ ਦੱਸੋ। ਹੁਣ ਭੂਮੀਏ ਨੇ ਕਿਹਾ, ਰਾਜਾ, ਮੈਨੂੰ ਗੁਰੂ ਨੇ ਹੁਕਮ ਕੀਤਾ ਸੀ, ਪਹਿਲਾ ਬਚਨ ਝੂਠ ਨਾ ਬੋਲੀਂ, ਦੂਜਾ ਗਰੀਬ ਮਾਰ ਨਾ ਕਰੀਂ, ਤੀਜਾ ਜਿਸ ਦਾ ਲੂਣ ਖਾਵੀਂ ਉਸ ਦਾ ਬੁਰਾ ਨਾ ਤੱਕੀਂ। ਇਹ ਤਿੰਨੇ ਬਚਨ ਮੈਂ ਪੂਰੇ ਕੀਤੇ ਹਨ। ਤੇਰੇ ਸੰਤਰੀ ਨੇ ਮੈਨੂੰ ਪੁੱਛਿਆ ਤੂੰ ਕੌਣ ਹੈ? ਮੈਂ ਕਿਹਾ ਚੋਰ ਹਾਂ। ਅੰਦਰ ਹੀਰੇ ਲਾਲਾਂ ਦੀ ਪੰਡ ਬੰਨ੍ਹ ਕੇ ਲਿਆਉਣ ਲੱਗਿਆ ਤੇਰਾ ਲੂਣ ਖਾ ਬੈਠਾ, ਇਸ ਕਾਰਨ ਮੈਂ ਸਭ ਕੁਝ ਛੱਡ ਕੇ ਬਾਹਰ ਆ ਗਿਆ। ਹੁਣ ਮੇਰੇ ਬਦਲੇ ਗਰੀਬ ਮਾਰ ਹੋ ਰਹੀ ਸੀ, ਇਸ ਕਾਰਨ ਮੈਂ ਤੇਰੇ ਅੱਗੇ ਆਪ ਹਾਜ਼ਰ ਹੋ ਗਿਆ। ਇਹ ਤੀਜਾ ਬਚਨ ਪੂਰਾ ਹੋਣ ਤੇ ਮੈਨੂੰ ਸੱਚ ਦੀ ਪ੍ਰਾਪਤੀ ਹੋ ਗਈ ਹੈ। ਇਹ ਗੱਲ ਸੁਣ ਕੇ ਰਾਜਾ ਭੂਮੀਏ ਦੇ ਚਰਨਾਂ ਤੇ ਢਹਿ ਪਿਆ ਤੇ ਬੇਨਤੀ ਕੀਤੀ, ਵਾਸਤਾ ਹੈ ਗੁਰੂ ਨਾਨਕ ਦਾ, ਮੈਨੂੰ ਵੀ ਦਰਸ਼ਨ ਕਰਾ। ਇਹ ਬੇਨਤੀ ਕਰਕੇ ਰਾਜਾ ਭੂਮੀਏ ਦਾ ਸੇਵਕ ਬਣ ਗਿਆ ਤੇ ਬੇਨਤੀ ਕੀਤੀ, ਇਹ ਰਾਜ ਤੇਰਾ ਹੈ, ਜਿਵੇਂ ਤੂੰ ਹੁਕਮ ਦੇਵੇਂਗਾ ਮੈਂ ਉਸੇ ਤਰ੍ਹਾਂ ਕਰਾਂਗਾ। ਹੁਣ ਭੂਮੀਏ ਨੇ ਅਰਦਾਸ ਕੀਤੀ ਤੇ ਗੁਰੂ ਨਾਨਕ ਦੇ ਦਰਸ਼ਨ ਆਪ ਵੀ ਕੀਤੇ ਤੇ ਰਾਜੇ ਨੂੰ ਵੀ ਕਰਾਏ। ਇਸ ਤਰ੍ਹਾਂ ਬਾਬਾ ਜੀ ਨੇ ਸੰਗਤ ਨੂੰ ਨਿਹਾਲ ਕੀਤਾ। ਮਿਲਟਰੀ ਵਾਲਿਆਂ ਜਵਾਨਾਂ ਨੂੰ ਕਿਹਾ, ਭਾਈ ਤੁਸੀਂ ਵੀ ਇਹ ਤਿੰਨ ਬਚਨ ਨਿਯਮ ਨਾਲ ਕਰਨੇ ਹਨ। ਪਹਿਲਾ ਸੱਚ ਨਿਤਨੇਮ ਜ਼ਰੂਰ ਕਰੋ, ਦੂਜਾ ਗਰੀਬ ਮਾਰ ਨਹੀਂ ਕਰਨੀ, ਭਾਵ ਨਿਰਦੋਸ਼ੇ ਨੂੰ ਨਹੀਂ ਮਾਰਨਾ, ਤੀਜਾ ਮਾਲਕ ਦੀ ਨੌਕਰੀ ਪੂਰੀ ਦੇਣੀ ਹੈ, ਭਾਵ ਮਾਲਕ ਦਾ ਲੂਣ ਖਾ ਕੇ ਨੌਕਰੀ ਵਿੱਚ ਅਣਗਹਿਲੀ ਨਹੀਂ ਕਰਨੀ। ਇਹ ਤਿੰਨ ਕੰਮ ਕਰਨ ਨਾਲ ਸਾਡੀ ਧਰਮ ਦੀ ਕਮਾਈ ਬਣ ਜਾਵੇਗੀ। ਭਾਵ ਜੋ ਨਿਤਨੇਮ ਕਰਨਾ ਹੈ ਇਹ ਸਾਡਾ ਧਰਮ ਹੈ ਤੇ ਜੋ ਮਾਲਕ ਦੀ ਨੌਕਰੀ ਵਜਾਉਣੀ ਹੈ ਇਹ ਸਾਡੀ ਕਿਰਤ ਹੈ ਤੇ ਜੋ ਧਰਮ ਦੀ ਕਿਰਤ ਕਰਦਾ ਹੈ ਉਹ ਲੋਕ ਪਰਲੋਕ ਵਿੱਚ ਸੁਰਖਰੂ ਭਾਵ ਸੁਖੀ ਹੈ।
ਇਸ ਤਰ੍ਹਾਂ ਬਾਣੀ ਕਰਕੇ ਦੀਵਾਨ ਦੀ ਸਮਾਪਤੀ ਕੀਤੀ। ਹੁਣ ਦੀਵਾਨ ਦੀ ਸਮਾਪਤੀ ਪਿੱਛੋਂ ਕਰਨਲ ਅੰਗਰੇਜ਼ ਨੇ ਕੁਝ ਮਿੰਟ ਟੁੱਟੀ ਫੁੱਟੀ ਪੰਜਾਬੀ ਵਿੱਚ ਬਾਬਾ ਜੀ ਦਾ ਸਵਾਗਤ ਕਰਦਿਆਂ ਕਿਹਾ, ਜਦ ਤੋਂ ਇਹ ਛਾਉਣੀ ਬਣੀ ਹੈ, ਇਸ ਫੌਜੀ ਗੁਰਦੁਆਰੇ ਵਿੱਚ ਕਿਸੇ ਪ੍ਰਚਾਰਕ ਜਾਂ ਕਥਾਵਾਚਕ ਨੂੰ ਬੋਲਣ ਦੀ ਆਗਿਆ ਨਹੀਂ ਦਿੱਤੀ ਗਈ। ਇਹ ਪਹਿਲਾ ਮੌਕਾ ਹੈ ਜੋ ਬਾਬਾ ਜੀ ਨੇ ਪਲਟਨ ਨੂੰ ਧਰਮ ਦੀ ਕਿਰਤ ਦਾ ਉਪਦੇਸ਼ ਦਿੱਤਾ ਹੈ। ਫਿਰ ਵੀ ਕਿਤੇ ਇਸ ਪਾਸੇ ਚੱਕਰ ਲੱਗੇ ਤਾਂ ਇੱਥੇ ਬਾਬਾ ਜੀ ਦਰਸ਼ਨ ਦੇ ਕੇ ਜਾਇਆ ਕਰਨ। ਬਾਬਾ ਜੀ ਨੇ ਆਪਣੇ ਆਸਣ ਤੇ ਪਹੁੰਚੇ ਤੇ ਹਾਜ਼ਰੀ ਜਲ ਪਾਣੀ ਵਰਤਿਆ। ਹੋਰ ਸਾਰੇ ਰਾਗੀ ਪਾਠੀ ਸਭ ਨੇ ਪ੍ਰਸ਼ਾਦ ਛਕਿਆ ਤੇ ਹਜ਼ੂਰ ਦੇ ਨਾਲ ਦਿੱਲੀ ਨੂੰ ਚਾਲੇ ਪਾ ਦਿੱਤੇ। ਤਕਰੀਬਨ 4 ਵਜੇ ਦਿੱਲੀ ਪਹੁੰਚ ਗਏ। ਜਿਉਂ-ਜਿਉਂ ਸੰਗਤ ਨੂੰ ਪਤਾ ਲੱਗਿਆ, ਹਜ਼ੂਰ ਦੇ ਦਰਸ਼ਨਾਂ ਲਈ ਸੰਗਤ ਇਕੱਠੀ ਹੋ ਗਈ। ਇੱਥੇ ਸੰਗਤ ਵਿੱਚ ਮਲਕ ਤੇਜਾ ਸਿੰਘ ਇੰਜੀਨੀਅਰ ਨੇ ਬੇਨਤੀ ਆਪਣੀ ਕੋਠੀ ਵਿੱਚ ਚਰਨ ਪਵਾਏ। ਜਲ ਪਾਣੀ ਇੱਥੇ ਛਕ ਕੇ ਜਮਨਾ ਪਾਰ ਮਜਨੂੰ ਦੇ ਟਿੱਲੇ ਦੇ ਸਾਹਮਣੇ ਜਮਨਾ ਦੇ ਪਾਸ ਬੰਨ੍ਹ ਪਰ ਆਸਣ ਲਾਇਆ। ਬੰਨ੍ਹ ਦੇ ਚੜ੍ਹਦੇ ਪਾਸੇ ਬਾਬਾ ਜੀ ਨੇ ਆਪਣੀ ਰਿਹਾਇਸ਼ ਰੱਖੀ ਤੇ ਦੀਵਾਨ ਅਸਥਾਨ ਸ਼ਾਮ ਨੂੰ ਲਹਿੰਦੇ ਪਾਸੇ ਰੱਖਿਆ। ਅੰਮ੍ਰਿਤ ਵੇਲੇ ਦਾ ਕੀਰਤਨ ਬੰਨ੍ਹ ਦੇ ਉੱਪਰ ਹੋਇਆ ਕਰਦਾ ਸੀ, ਕਿਉਂਕਿ ਬੰਨ੍ਹ 25-30 ਫੁੱਟ ਚੌੜੀ ਸੀ ਤੇ ਦੋਨੋਂ ਪਾਸੇ ਪੱਥਰ ਲੱਗਾ ਹੋਇਆ ਸੀ। 35-30 ਫੁੱਟ ਉੱਚਾ ਸੀ ਤੇ ਦੋਨਾਂ ਪਾਸਿਆਂ ਤੇ ਫਰਲਾਂਗ ਫਰਲਾਂਗ ਪਰ ਪੌੜੀਆਂ ਉਤਰਨ ਚੜ੍ਹਨ ਵਾਸਤੇ ਰੱਖੀਆਂ ਹੋਈਆਂ ਸਨ। ਬੰਨ੍ਹ ਤੋਂ ਮੀਲ ਕੁ ਦੀ ਵਿੱਥ ਤੇ ਜਮਨਾ ਦਰਿਆ ਦਾ ਪਾਣੀ ਵਗਦਾ ਸੀ। ਤਕਰੀਬਨ 50 ਕੁ ਗਜ ਦੀ ਚੌੜਾਈ ਸੀ ਤੇ ਡੂੰਘਾਈ ਵੱਧ ਤੋਂ ਵੱਧ 15 ਕੁ ਫੁੱਟ ਦੀ ਸੀ। ਬੰਨ੍ਹ ਤੋਂ ਚੜ੍ਹਦੇ ਪਾਸੇ ਬਾਬਾ ਜੀ ਦੇ ਬੰਨ੍ਹ ਦੇ ਨਾਲ ਤੰਬੂ ਲੱਗ ਗਏ। ਸੁਖਮਨੀ ਸਾਹਿਬ ਦਾ ਤੇ ਪਾਠੀਆਂ ਦਾ ਤੰਬੂ ਪੱਛਮ ਦੀ ਤਰਫ ਸੁੱਕੇ ਦਰਿਆ ਦੀ ਬਰੇਤੀ ਵਿੱਚ ਲੱਗ ਗਿਆ। ਹੋਰ ਰਾਗੀਆਂ ਵਾਸਤੇ ਉੱਤਰ ਦੀ ਤਰਫ ਬਰੇਤੀ ਵਿੱਚ ਹੀ ਲਾਇਆ ਗਿਆ ਤੇ ਦਰਿਆ ਤੋਂ ਸੰਗਤ ਦੇ ਆਉਣ ਜਾਣ ਵਾਸਤੇ ਦੋ ਬੇੜੀਆਂ ਦੇ ਇੱਕ ਬੇੜਾ ਸਰਦਾਰ ਗਜਿੰਦਰ ਸਿੰਘ ਤੇ ਸਰਦਾਰ ਸ਼ਿਵਦੇਵ ਸਿੰਘ ਨੇ ਕਿਰਾਏ ਤੇ ਲੈ ਕੇ ਆਪ ਬੇੜੀਆਂ ਚਲਾਉਣ ਦੀ ਸੇਵਾ ਇਹਨਾਂ ਨੇ ਸੰਭਾਲ ਲਿੱਤੀ। ਇਸਮਾਇਲ ਨਾਮੀ ਮਲਾਹ ਦੀ ਮਦਦ ਨਾਲ ਠਾਠ ਦੇ ਸਾਹਮਣੇ ਦੀ ਪੱਤਣ ਬਣਾ ਲਿਆ। ਮਹੀਨੇ ਮਹੀਨੇ ਦੀਆਂ ਬੇੜੀਆਂ ਦੁਆਰੇ ਸੇਵਾ ਕਰਦੇ ਰਹਿਣਾ। ਜਿਉਂ-ਜਿਉਂ ਦਿੱਲੀ ਦੀ ਸੰਗਤ ਨੂੰ ਪਤਾ ਲੱਗਿਆ, ਵੱਧ ਤੋਂ ਵੱਧ ਸੰਗਤ ਆਉਣੀ ਸ਼ੁਰੂ ਹੋ ਗਈ। ਬਾਬਾ ਜੀ ਪਾਸ ਧੌਲਪੁਰ ਵਾਲੇ ਰਾਜੇ ਨੇ ਗੁਰੂ ਨੇ ਆਣਾ। ਇੱਕ ਦਿਨ ਧੌਲਪੁਰ ਦੇ ਰਾਜਗੁਰੂ ਹੋਰ ਬਹੁਤ ਸਾਰੇ ਸਾਧੂਆਂ ਨੂੰ ਲੈ ਕੇ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ। ਸੇਵਾਦਾਰ ਦੇ ਰਾਹੀਂ ਬੇਨਤੀ ਕੀਤੀ। ਹਜ਼ੂਰ ਨੇ ਆਪਣੇ ਪਾਸ ਬੁਲਾਇਆ ਤੇ ਜੀ ਆਇਆਂ ਕਿਹਾ। ਹੁਣ ਬਚਨ ਬਿਲਾਸ ਸ਼ੁਰੂ ਹੋ ਗਏ। ਸੰਤ ਮਿਲੇ ਕਿਛ ਸੁਣੀਏ ਕਹੀਏ। ਸੰਤਾਂ ਨੇ ਨਿਮਰਤਾ ਸਹਿਤ ਬੇਨਤੀ ਕੀਤੀ, ਜੀ ਸ਼ਾਸਤਰੋਂ ਮੇਂ ਲਿਖਿਆ ਹੈ ਸਾਧੂ ਕੋ ਰਾਜੇ ਦਾ ਅੰਨ ਗ੍ਰਹਿਣ ਕਰਨਾ ਜ਼ਹਿਰ ਦੇ ਬਰਾਬਰ ਹੈ। ਅਸੀਂ ਤਾਂ ਰਾਜੇ ਕੇ 36 ਪ੍ਰਕਾਰ ਦੇ ਪਦਾਰਥ ਖਾਤੇ ਹੈਂ, ਹਮਾਰਾ ਕੈਸੇ ਛੁਟਕਾਰਾ ਹੋਗਾ? ਬਾਬਾ ਜੀ ਨੇ ਇਹਨਾਂ ਦੀ ਨਿਮਰਤਾ ਦੀ ਬੇਨਤੀ ਸੁਣ ਕੇ ਉੱਤਰ ਵਿੱਚ ਇਉਂ ਕਿਹਾ, ਸੰਤਾਂ ਨੂੰ ਤਿੰਨਾਂ ਗੱਲਾਂ ਦਾ ਗ੍ਰਹਿਣ ਕਰਨਾ ਚਾਹੀਏ। ਹੇ ਪਰਮੇਸ਼ਰ, ਤੇਰਾ ਦਿੱਤਾ ਖਾਤਾ ਹੂੰ, ਤੇਰਾ ਦਿੱਤਾ ਪਹਿਨਤਾ ਹੂੰ, ਜਿੱਥੇ ਤੂੰ ਰੱਖੇਂ ਉੱਥੇ ਰਹਤਾ ਹੂੰ। ਇਹਨਾਂ ਤਿੰਨਾਂ ਗੁਣਾਂ ਦੇ ਨਾਲ ਸਾਧੂ ਕੰਵਲ ਫੁੱਲ ਵਾਂਗੂ ਨਿਆਰਾ ਹੋ ਜਾਤਾ ਹੈ।
ਇਹ ਤਿੰਨ ਗੁਣ ਦ੍ਰਿੜ ਕਰਕੇ ਫਿਰ ਨਾਮ ਜਪੇ ਤੇ ਰਾਜੇ ਨੂੰ ਬੁਰੇ ਪਾਸੇ ਤੋਂ ਰੋਕੇ ਤੇ ਹੋਰ ਕਿਸੇ ਪਦਾਰਥ ਦਾ ਲਾਲਚ ਨਾ ਕਰੇ। ਇਸ ਤਰ੍ਹਾਂ ਰਾਜੇ ਦੇ ਪਦਾਰਥ ਜ਼ਹਿਰ ਤੋਂ ਅੰਮ੍ਰਿਤ ਬਣ ਜਾਣਗੇ। ਜਿਵੇਂ ਕੱਚਾ ਸੰਖੀਆ ਬੰਦਾ ਖਾਂਦੇ ਤਾਂ ਮਰ ਜਾਏਗਾ, ਜੇ ਸੰਖੀਏ ਨੂੰ ਮਾਰ ਕੇ ਖਾਧਾ ਜਾਵੇ ਤਾਂ ਅਨੇਕਾਂ ਰੋਗ ਦੂਰ ਕਰਦਾ ਹੈ। ਇਸ ਤਰ੍ਹਾਂ ਤਿੰਨ ਗੁਣ ਗ੍ਰਹਿਣ ਕਰਨ ਵਾਲਾ ਪੁਰਸ਼ ਸੰਸਾਰ ਤੋਂ ਨਿਰਲੇਪ ਹੈ। ਰਾਜਾ ਇਹੋ ਜਿਹੇ ਮਹਾਂਪੁਰਖ ਦਾ ਆਗਿਆਕਾਰੀ ਹੋਵੇ ਤਾਂ ਉਸ ਦਾ ਧਰਮ ਦਾ ਰਾਜ ਹੈ। ਇਸ ਤਰ੍ਹਾਂ ਬਾਬਾ ਜੀ ਨੇ 2 ਘੰਟੇ ਟਾਈਮ ਦੇ ਕੇ ਵਿਦਾ ਕੀਤਾ। ਬਾਬਾ ਜੀ ਪਾਸ ਸਾਕਤ ਪੁਰਸ਼ ਨੇ ਆਉਣਾ। ਬਾਬਾ ਜੀ ਦਿੱਲੀ ਮਜਨੂੰ ਦੇ ਟਿੱਲੇ ਜਮਨਾ ਪਾਰ ਬਿਰਾਜਮਾਨ ਹਨ। ਇੱਕ ਦਿਨ ਸਰਦਾਰ ਗੋਖਾ ਸਿੰਘ ਆਇਆ। ਦੁਪਹਿਰੇ ਤਕਰੀਬਨ 12 ਕੁ ਵਜੇ ਦਾ ਟਾਈਮ ਸੀ। ਪਹਿਰੇ ਤੇ ਲੱਦਾ ਸਿੰਘ ਖੜ੍ਹਾ ਸੀ। ਉਸ ਦੇ ਬਿਨਾਂ ਪੁੱਛਣ ਤੋਂ ਬਾਬਾ ਜੀ ਦੇ ਪਾਸ ਜਾਣ ਲੱਗਿਆ। ਪਹਿਰੇਦਾਰ ਨੇ ਰੋਕਿਆ ਤੇ ਕਿਹਾ, ਪ੍ਰੇਮੀਆ, ਕਿੱਥੇ ਚੱਲਿਆ ਹੈ? ਮੈਂ ਸੇਵਾ ਵਿੱਚ ਖੜੋਤਾ ਹਾਂ, ਬਿਨਾਂ ਪੁੱਛੇ ਤੋਂ ਕਿੱਧਰ ਜਾ ਰਿਹਾ ਹੈ? ਉੱਤਰ ਵਿੱਚ ਇਸਨੇ ਕਿਹਾ, ਪਹਿਰੇ ਤਾਂ ਰਾਜਿਆਂ ਦੇ ਹੁੰਦੇ ਹਨ, ਸਾਧਾਂ ਦੇ ਪਹਿਰੇ ਨਹੀਂ ਹੁੰਦੇ। ਮੈਂ ਸੰਤਾਂ ਦੇ ਦਰਸ਼ਨ ਕਰਨ ਜਾਣਾ ਹੈ। ਅੱਗੋਂ ਪਹਿਰੇਦਾਰ ਨੇ ਕਿਹਾ, ਸਾਧਾਂ ਦੇ ਪਹਿਰੇ ਨਾ ਹੁੰਦੇ ਹੋਣਗੇ, ਮੈਂ ਪਾਤਸ਼ਾਹ ਦੇ ਪਹਿਰੇ ਤੇ ਖੜ੍ਹਾ ਹਾਂ। ਅੱਗੋਂ ਗੋਖੇ ਨੇ ਕਿਹਾ, ਇਹ ਬਾਦਸ਼ਾਹ ਹਨ, ਬਾਦਸ਼ਾਹ ਕੋਲ ਤਾਂ ਫੌਜ ਹੁੰਦੀ ਹੈ, ਇੱਥੇ ਕਿਹੜੀ ਫੌਜ ਹੈ? ਹੁਣ ਪਹਿਰੇਦਾਰ ਨੇ ਕਿਹਾ, ਬਾਦਸ਼ਾਹ ਤਾਂ ਉਹ ਹੁੰਦੇ ਹਨ ਜਿਨ੍ਹਾਂ ਦੇ ਦਰਸ਼ਨ ਕਰਕੇ ਵਾਦ ਵਿਵਾਦ ਪੈਦਾ ਹੋ ਜਾਏ, ਈਰਖਾ ਬਖੀਲੀ ਅਤੇ ਕਾਮ ਕ੍ਰੋਧ ਅੰਦਰ ਆ ਜਾਣ, ਤੇ ਪਾਤਸ਼ਾਹ ਉਹ ਹੁੰਦੇ ਹਨ ਜਿਨ੍ਹਾਂ ਦੇ ਦਰਸ਼ਨ ਕਰਦੇ ਆਪ ਸੁਆਹ ਹੋ ਜਾਣ, ਭਾਵ ਪਾਪ ਸੜ ਜਾਣ, ਤੇ ਪਾਤਸ਼ਾਹ ਫੌਜ 33 ਕਰੋੜ ਦੇਵਤਾ ਹੈ। ਹੁਣ ਗੋਖੇ ਨੇ ਕਿਹਾ, ਕਬੀਰ ਜੇ ਦਰ ਆਵਤ ਜਾਤ ਉਹ ਹਟਕੇ ਨਾਹੀ ਕੋਏ। ਭਾਵ ਸੰਤਾਂ ਵੱਲ ਜਾਂਦਿਆਂ ਕੋਈ ਨਹੀਂ ਰੋਕ ਸਕਦਾ ਤੇ ਤੂੰ ਕਹਿੰਦਾ ਹੈ ਇਸ ਵੇਲੇ ਟਾਈਮ ਨਹੀਂ ਹੈ। ਅੱਗੋਂ ਪਹਿਰੇਦਾਰ ਨੇ ਕਿਹਾ, ਤੂੰ ਇੱਥੇ ਬੈਠ ਜਾ, ਮਨ ਕਰਕੇ ਸੁਰਤੀ ਨਾਲ ਤੂੰ ਜਾ ਸਕਦਾ ਹੈ ਤਾਂ ਉਸ ਨੂੰ ਕੋਈ ਨਹੀਂ ਰੋਕ ਸਕਦਾ, ਪਰ ਇਸ ਸਰੀਰ ਕਰਕੇ ਮੈਂ ਤੈਨੂੰ ਅੰਦਰ ਨਹੀਂ ਜਾਣ ਦਿਆਂਗਾ। ਇਸ ਤਰ੍ਹਾਂ ਆਪਸ ਵਿੱਚ ਵਾਦ ਵਿਵਾਦ ਹੋ ਰਿਹਾ ਸੀ। ਗੋਖਾ ਕਹਿੰਦਾ ਹੈ ਮੈਂ ਸੰਤਾਂ ਪਾਸ ਜਾਣਾ ਹੈ ਤੇ ਪਹਿਰੇਦਾਰ ਕਹਿੰਦਾ ਹੈ ਮੈਂ ਜਾਣ ਨਹੀਂ ਦੇਣਾ। ਇਤਨੇ ਚਿਰ ਨੂੰ ਕਵੀ ਜੀ ਆ ਗਏ ਤੇ ਕਹਿਣ ਲੱਗੇ, ਭਈ ਰੌਲਾ ਕਿਉਂ ਪਾਇਆ ਹੈ? ਸ਼ਾਮ ਨੂੰ 4 ਵਜੇ ਦੀਵਾਨ ਸਜੇਗਾ, ਉਸ ਵੇਲੇ ਦਰਸ਼ਨ ਮੇਲਾ ਹੋ ਜਾਵੇਗਾ। ਇਹ ਗੱਲ ਗੋਖੇ ਨੇ ਸੁਣ ਕੇ ਗੁੱਸੇ ਨਾਲ ਸੜੇ ਹੋਏ ਨੇ ਕਿਹਾ, ਕਿਉਂ ਅੰਦਰ ਸੰਤਾਂ ਕੋਲ ਮੁਜਰਾ ਹੋ ਰਿਹਾ ਹੈ ਜਾਂ ਕੰਜਰੀ ਨਾਚ ਕਰਦੀ ਹੈ ਜਿੱਥੇ ਜਾਣ ਨਹੀਂ ਦੇਣਾ? ਇਹ ਗੱਲ ਕਵੀ ਜੀ ਨੂੰ ਗੋਲੀ ਤਰ੍ਹਾਂ ਲੱਗੀ। ਗੁੱਸੇ 'ਚ ਆ ਕੇ ਪਾਣੀ ਦਾ ਭਰਿਆ ਗੜਵਾ 5 ਸੇਰ ਪੱਕੇ ਦਾ ਹੱਥ ਵਿੱਚ ਸੀ, ਜ਼ੋਰ ਨਾਲ ਗੋਖੇ ਦੇ ਨੱਕ ਤੇ ਮਾਰਿਆ ਤੇ ਬਾਂਹ ਫੜ ਕੇ ਧੱਕਾ ਦਿੱਤਾ ਤੇ ਕਿਹਾ, ਤੈਨੂੰ ਅਸੀਂ ਚਿੱਠੀ ਭੇਜੀ ਸੀ ਆਉਣ ਨੂੰ, ਜਾ ਚਲਾ ਜਾ। ਹੁਣ ਗੋਖੇ ਦੇ ਨੱਕ ਵਿੱਚੋਂ ਖੂਨ ਦੀ ਧਾਰ ਚੱਲ ਰਹੀ ਸੀ। ਦੋ ਬੰਦਿਆਂ ਨੇ ਫੜ ਕੇ ਦਰਿਆ ਦੇ ਕੰਢੇ ਤੇ ਲਿਆਂਦਾ ਤੇ ਬੜੀ ਚੜ੍ਹਾ ਕੇ ਪਾਰ ਕਰ ਦਿੱਤਾ। ਹੁਣ ਗੋਖੇ ਨੇ ਥਾਣੇ ਵਿੱਚ ਰਿਪੋਰਟ ਕਰ ਦਿੱਤੀ ਤੇ ਆਪ ਵੀ ਜੋ ਅਫਸਰ ਉਸ ਮੌਕੇ ਤੇ ਸੀ, ਆਪਣੀ ਵੀ ਪੋਰ ਜ਼ੋਰ ਲਾ ਕੇ ਅਗਲੇ ਦਿਨ ਪੁਲਿਸ ਨੂੰ ਨਾਲ ਲੈ ਕੇ ਆ ਗਿਆ ਤੇ ਕਵੀ ਜੀ ਨਾਲ ਗੱਲਬਾਤ ਪੁਲਿਸ ਨੇ ਕੀਤੀ। ਅੱਗੋਂ ਕਵੀ ਜੀ ਨੇ ਪੁਲਿਸ ਤਸੱਲੀ ਕਰਾ ਦਿੱਤੀ ਤੇ ਹੁਣ ਪੁਲਿਸ ਨੇ ਸਰਦਾਰ ਗੋਖਾ ਸਿੰਘ ਨੂੰ ਝੂਠਾ ਕੀਤਾ ਤੇ ਆਪ ਮਾਫੀ ਮੰਗ ਕੇ ਖਹਿੜਾ ਛੁਡਾਇਆ।
ਬਾਬਾ ਜੀ ਦੀ ਸਾਖੀ ਦਾਸ ਲਿਖਾਰੀ ਨਾਲ ਹੋਈ। ਬਾਬਾ ਜੀ ਦਿੱਲੀ ਬਿਰਾਜਮਾਨ ਹਨ। ਬੇਅੰਤ ਸੰਗਤ ਆਉਂਦੀ ਹੈ। ਜਿਸ ਤਰ੍ਹਾਂ ਦੀ ਭਾਵਨਾ ਨਾਲ ਆਉਂਦੀ ਹੈ, ਉਸੇ ਤਰ੍ਹਾਂ ਦਾ ਹੀ ਫਲ ਪਾਉਂਦੀ ਹੈ। ਸਤਿਗੁਰੂ ਨੋ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ। ਭਾਵ ਗੁਰੂ ਘਰ ਤਾਂ ਸਾਫ਼ ਸ਼ੀਸ਼ਾ ਹੈ, ਜਿਹੋ ਜਿਹਾ ਮੂੰਹ ਬਣਾ ਕੇ ਦੇਖਾਂਗੇ, ਚਾਹੇ ਕੇਸਰ ਦਾ ਟਿੱਕਾ ਲਾਈਏ ਤੇ ਚਾਹੇ ਕਾਲਾ ਮੂੰਹ ਕਰ ਲਈਏ, ਉਹੋ ਜਿਹਾ ਹੀ ਵਿੱਚੋਂ ਭਾਸ ਪੈਣਾ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਭਾਵ ਜਿਸ ਨੇ ਪ੍ਰਭੂ ਨੂੰ ਹਿਰਦੇ ਵਿੱਚ ਵਸਾਇਆ ਹੈ ਅਥਵਾ ਪ੍ਰਭੂ ਦੀ ਸ਼ਰਨ ਵਿੱਚ ਆਇਆ ਹੈ, ਉਸ ਦੀ ਜੈ ਜੈਕਾਰ ਹੋਈ ਹੈ ਤੇ ਜੋ ਪ੍ਰਭੂ ਦੀ ਅਥਵਾ ਪ੍ਰਭੂ ਦੇ ਪਿਆਰਿਆਂ ਦੀ ਨਿੰਦਾ ਕਰਦਾ ਹੈ ਜਾਂ ਨੁਕਤਾਚੀਨੀ ਕਰਦਾ ਹੈ, ਉਹ ਆਪਣੇ ਮੂੰਹ ਤੇ ਕਾਲਖ ਮਲ ਰਿਹਾ ਹੈ। ਦੇਹਰਾਦੂਨ ਤੋਂ ਬਾਬਾ ਜੀ ਨੇ ਪਾਠੀਆਂ ਨੂੰ ਨਾਨਕਸਰ ਕਲੇਰੀ ਭੇਜ ਦਿੱਤਾ। ਰਾਗੀ ਸੁਖਮਨੀ ਸਾਹਿਬ ਦੇ ਪਾਠੀ ਆਪਣੇ ਨਾਲ ਲਿਆਂਦੇ ਸੀ। ਇੱਥੇ 24 ਘੰਟੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੈ ਤੇ ਦੋ ਵੇਲੇ ਕਥਾ ਕੀਰਤਨ 9-10 ਘੰਟੇ ਹੁੰਦਾ ਹੈ। ਬੇਅੰਤ ਸੰਗਤ ਸੁਬ੍ਹਾ ਸ਼ਾਮ ਦਰਸ਼ਨ ਕਰਨ ਆਉਂਦੀ ਹੈ ਤੇ ਬੇਅੰਤ ਪ੍ਰਸ਼ਾਦ, ਮਿਸ਼ਰੀ, ਪਤਾਸੇ, ਇਲਾਚੀਆਂ, ਬਦਾਮ, ਹੋਰ ਫਲ ਫਰੂਟ, ਕੇਲਾ, ਅੰਗੂਰ, ਸੰਤਰਾ, ਅਨਾਰ, ਖੋਪਾ ਆਦਿ ਦਾ ਬੜਾ ਵੱਡਾ ਢੇਰ ਲੱਗ ਜਾਂਦਾ ਹੈ। ਬਾਹਰੋਂ ਆਏ ਰਾਗੀਆਂ ਨੂੰ ਟੋਕਰੇ ਭਰ ਭਰ ਕੇ ਦਿੱਤਾ ਜਾਂਦਾ ਹੈ। ਹੋਰ ਸੰਗਤ ਵਿੱਚ ਵੀ ਬਹੁਤ ਵਰਤ ਜਾਂਦਾ ਹੈ। ਮਲਾਹ ਆਦਿਕ ਜੋ ਬੇੜੀਆਂ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਵੀ ਪਹੁੰਚ ਜਾਂਦਾ ਹੈ। ਫਿਰ ਵੀ ਬਹੁਤ ਬਚ ਜਾਂਦਾ ਹੈ। ਹੋਰ ਲੰਗਰ ਵਿੱਚ ਵੀ ਬੇਅੰਤ ਪਦਾਰਥ ਆਉਂਦਾ ਹੈ। ਬਾਬਾ ਜੀ ਦਾ ਇਹ ਹੁਕਮ ਹੈ, ਜੋ ਵੀ ਪਦਾਰਥ ਹੈ, ਸੰਗਤ ਵਿੱਚ ਵਰਤਾ ਦਿੱਤਾ ਜਾਵੇ, ਇੱਥੇ ਜਮ੍ਹਾਂ ਨਹੀਂ ਕਰਨਾ। ਜੋ ਬਚ ਜਾਵੇ, ਅਗਲੇ ਦਿਨ ਜਮਨਾ ਵਿੱਚ ਪਾ ਦਿਓ। ਐਸੇ ਤਰ੍ਹਾਂ ਹੁੰਦਾ ਰਿਹਾ। ਇੱਕ ਦਿਨ ਰਾਤ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ 11 ਵਜੇ ਤੱਕ ਕੀਰਤਨ ਬੰਨ੍ਹ ਦੇ ਉੱਪਰ ਹੋਇਆ ਕਰਦਾ ਸੀ ਤੇ ਇਸ ਕੀਰਤਨ ਦੇ ਵਿੱਚ ਸਭ ਹੀ ਹਾਜ਼ਰ ਹੁੰਦੇ ਸੀ। ਬਾਬਾ ਜੀ ਦੇ ਨਾਲ ਰਹਿਣ ਵਾਲੇ ਸਾਰੇ ਕੀਰਤਨੀਏ ਔਰ ਜੋ ਬਾਹਰੋਂ ਰਾਗੀ ਆਏ ਹੁੰਦੇ ਸੀ ਅਥਵਾ ਜੋ ਬਾਹਰੇ ਯਾਤਰਾ ਕਰਨ ਵਾਲੇ ਪ੍ਰੇਮੀ ਆਉਂਦੇ ਸਨ, ਹੋਰ ਜੋ ਪਾਠੀ ਸਿੰਘ ਇੱਥੇ ਰਹਿਣ ਵਾਲੇ ਜਾਂ ਬਾਹਰੋਂ ਆਏ ਪ੍ਰੇਮੀ, ਸਭ ਨੂੰ ਕੀਰਤਨ ਵਿੱਚ ਹਾਜ਼ਰ ਹੋਣਾ ਪੈਂਦਾ ਸੀ। ਇੱਕ ਦਿਨ ਕੀਰਤਨ ਦੇ ਮਗਰੋਂ ਕੀਰਤਨ ਸੋਹਲੇ ਦਾ ਪਾਠ ਹੋ ਰਿਹਾ ਸੀ। ਮੈਨੂੰ, ਲਿਖਾਰੀ ਨੂੰ ਤੇ ਕਿਰਪਾਲ ਸਿੰਘ ਨੂੰ ਬੈਠਿਆਂ ਨੂੰ ਐਸੀ ਨੀਂਦਰ ਆਈ ਕਿ ਪਤਾ ਹੀ ਨਾ ਲੱਗਿਆ। ਸਾਰੀ ਸੰਗਤ ਆਪੋ ਆਪਣੇ ਆਸਣਾਂ ਤੇ ਚਲੀ ਗਈ ਤੇ ਸਾਨੂੰ ਨਾ ਕਿਸੇ ਨੇ ਜਗਾਇਆ ਤੇ ਨਾ ਹੀ ਆਪਣੇ ਆਪ ਜਾਗ ਆਈ। ਔਰ ਹੇਠਾਂ ਜੋ ਦਰੀਆਂ ਵਿਛੀਆਂ ਹੁੰਦੀਆਂ ਸਨ, ਇੱਥੇ ਹੀ ਅੰਮ੍ਰਿਤ ਵੇਲੇ ਕੀਰਤਨ ਹੋਇਆ ਕਰਦਾ ਸੀ। ਇਸ ਕਾਰਨ ਰਾਤ ਨੂੰ ਦਰੀਆਂ ਚੁੱਕੀਆਂ ਨਹੀਂ ਸਨ ਜਾਂਦੀਆਂ। ਅੱਜ ਸਾਰੀ ਸੰਗਤ ਚਲੀ ਗਈ, ਅਸੀਂ ਦੋਨੋਂ ਹੀ ਬੈਠੇ ਰਹੇ। ਜਦੋਂ 12 ਕੁ ਵਜੇ ਦਾ ਟਾਈਮ ਹੋਇਆ ਤੇ ਇੱਥੇ ਹਜ਼ਾਰਾਂ ਦੀ ਗਿੱਦੜ ਆ ਗਏ ਤੇ ਲੱਗੇ ਚਾਂਗਾਂ ਮਾਰਨ। ਗਿੱਦੜਾਂ ਦੀ ਆਵਾਜ਼ ਨਾਲ ਸਾਡੀ ਜਾਗ ਖੁੱਲ੍ਹ ਗਈ।
ਕੀ ਦੇਖਿਆ ਕਿ ਸਾਡੇ ਚਾਰੇ ਪਾਸੇ ਗਿੱਦੜ ਹੀ ਗਿੱਦੜ ਦੂਰ ਤਾਈਂ ਦਿਸਣ ਵਿੱਚ ਆਏ, ਕਿਉਂਕਿ ਚੰਦ ਦੀ ਦੁੱਧ ਵਰਗੀ ਚਾਂਦਨੀ ਰਾਤ ਸੀ। ਹੁਣ ਅਸੀਂ ਬੜੇ ਡਰੇ ਕਿ ਚਾਰੇ ਪਾਸੇ ਗਿੱਦੜ ਹੀ ਨਜ਼ਰ ਆ ਰਹੇ ਸੀ। ਹੁਣ ਬਹਿਣਾ ਵੀ ਬੜਾ ਮੁਸ਼ਕਲ ਸੀ, ਪਰ ਅਸੀਂ ਡਰ ਅਤੇ ਤ੍ਰਭਕ ਕੇ ਜਦੋਂ ਉੱਠੇ ਤਾਂ ਗਿੱਦੜ ਸਾਨੂੰ ਦੇਖ ਕੇ ਡਰੇ। ਗਿੱਦੜ ਸਾਨੂੰ ਦੇਖ ਕੇ ਭੱਜੇ, ਅਸੀਂ ਗਿੱਦੜਾਂ ਤੋਂ ਡਰ ਕੇ ਭੱਜੇ ਤੇ ਤੰਬੂਆਂ ਵਿੱਚ ਆ ਕੇ ਸਾਹ ਲਿਆ। ਦਮ ਤੇ ਦਮ ਸਾਹ ਚੜ੍ਹਿਆ ਹੋਇਆ। ਕਿਤਨਾ ਚਿਰ ਤਾਂ ਡਰਦਿਆਂ ਨੂੰ ਨੀਂਦ ਨਾ ਆਈ। ਜੇ ਨੀਂਦ ਆਉਣ ਲੱਗੀ ਤਾਂ ਪਹਿਰੇਦਾਰ ਨੇ ਉਠਾ ਦਿੱਤਾ, ਹੁਣ ਇਸ਼ਨਾਨ ਕਰਕੇ ਕੀਰਤਨ ਵਿੱਚ ਪਹੁੰਚੋ। ਸੁਬ੍ਹਾ ਇਹ ਗੱਲ ਸੁਣ ਕੇ ਨਾਲ ਦੇ ਰਾਗੀ ਬੜਾ ਹੱਸੇ ਤੇ ਕਿਹਾ, ਇਸ ਵਾਸਤੇ ਅਸੀਂ ਜਗਾਇਆ ਨਹੀਂ ਸੀ ਕਿ ਇਹ ਵੀ ਤਮਾਸ਼ਾ ਦੇਖੋ ਕੀ ਬਣਦਾ ਹੈ। ਇਸ ਗੱਲ ਦਾ ਬਾਬਾ ਜੀ ਨੂੰ ਵੀ ਪਤਾ ਲੱਗਾ। ਹਜ਼ੂਰ ਨੇ ਦੁਪਹਿਰੇ ਅੰਦਰ ਬੁਲਾਇਆ ਤੇ ਰਾਤ ਵਾਲੀ ਕਹਾਣੀ ਸੁਣੀ ਤੇ ਬੜੇ ਹੱਸੇ ਤੇ ਕਹਿਣ ਲੱਗੇ, ਜੇ ਸਿੱਖ ਹੋ ਕੇ ਗਿੱਦੜਾਂ ਤੋਂ ਹੀ ਇਤਨੇ ਡਰੇ ਹੋ ਤਾਂ ਅਗਾਂਹ ਕੀ ਘਾਲੀ ਕਰੋਗੇ। ਫਿਰ ਕਹਿਣ ਲੱਗੇ, ਜਦੋਂ ਮਨ ਡਰਨ ਲੱਗ ਜਾਵੇ ਤਾਂ ਮਨ ਨੂੰ ਤਾਕਤ ਦੇਣ ਵਾਸਤੇ ਇਹ ਪਾਠ ਕਰਿਆ ਕਰੋ। ਜੇ ਮਨ ਨਾ ਡਰੇਗਾ ਤਾਂ ਤਨ ਦੀ ਕੀ ਮਜਾਲ ਹੈ ਡਰ ਜਾਵੇ। ਤਨ ਉਦੋਂ ਡਰਦਾ ਹੈ ਜਦੋਂ ਮਨ ਕਮਜ਼ੋਰ ਹੋਵੇ। ਮਨ ਨਾ ਡਰੇ ਤਨ ਕਾਹੇ ਕੋ ਡੁਲਾਇਓ। ਇਸ ਤਰ੍ਹਾਂ ਬਾਬਾ ਜੀ ਨੇ ਸੁਮੱਤ ਦਿੱਤੀ ਤੇ ਬਚਨ ਕੀਤਾ, ਗਿੱਦੜ ਵੀ ਵਿਚਾਰੇ ਸੰਗਤ ਦਾ ਸੀਤ ਪ੍ਰਸ਼ਾਦ ਆ ਕੇ ਛਕਦੇ ਹਨ, ਇਹਨਾਂ ਦਾ ਵੀ ਇਸੇ ਆਸਰੇ ਉਧਾਰ ਹੋ ਜਾਏਗਾ। ਵਾਕਿਆ ਹੀ ਇਹ ਦੇਖਣ ਵਿੱਚ ਆਇਆ ਹੈ ਕਿ ਜੋ ਵੀ ਪ੍ਰਸ਼ਾਦ ਦੀਵਾਨ ਵਿੱਚੋਂ ਜਾਂ ਲੰਗਰ ਵਿੱਚੋਂ ਪਦਾਰਥ ਬਚਣਾ, ਉਸ ਵਿੱਚੋਂ ਬਹੁਤ ਸਾਰਾ ਗਿੱਦੜਾਂ ਨੇ ਖਾ ਜਾਣਾ ਤੇ ਬਾਕੀ ਦਿਨੇ ਦਰਿਆ ਵਿੱਚ ਸੁੱਟ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।